ਉਹ ਭੈਣੇ, ਗਰਮ ਪਾਣੀ ਹੋ ਗਿਆ ਕਿ ਨਾ ਉਹਦੇ ਅੰਦਰ?
ਹਾਂ ਵੀਰੇ। ਹੋ ਗਿਆ ਹੋ, ਗੀਜ਼ਰ ਤਾਂ ਲੱਗਿਆ ਹੋਇਆ, ਤੂੰ ਬਾਲਟੀ ਚ ਕਿ ਚੱਕੀ ਜਾਂਦਾ?
ਪੰਦਰਾਂ ਵਾਰੀ ਲਾਈਟ ਵਗ ਗਈ, ਕੋਈ ਹੋਰ ਸਾਧਨ ਹੈ ਨਹੀਂ?
ਹਾਏ ਬੇ ਭਾਈ, ਨਾ ਸਾਡੇ ਤਾਂ ਆਹੀ ਲੱਗਿਆ ਹੋਇਆ ਗੀਜ਼ਰ ਚ।
ਓਏ ਉਹ ਲੈ ਆਉਣੇ ਆ ਜਿਹੜਾ ਪਾਥੀਆਂ ਜੇ ਪਾ ਕੇ ਗਰਮ ਕਰਦਾ ਹੈਗਾ, ਉਹ ਬਾਲਾ ਵਧੀਆ।
ਵੇ ਭਾਈ ਮੇਰੀ ਗੱਲ ਸੁਣ, ਨਾ ਤਾਂ ਪਾਥੀਆਂ ਨੇਗੀਆਂ, ਨਾ ਬਾਈ ਮੈਥੋਂ ਅੱਗ ਨਾ ਧੁੱਖੜਿਆ ਜਾਵੇ। ਆ ਤੈਨੂੰ ਪਤਾਗਾ ਮੈਂ ਕਦੇ ਗੋਹੇ ਗੋਹੇ ਚ ਟੱਕਰੇ ਮਾਰੀਆਂ ਨਹੀਂ ਹੈਗੀਆਂ।
ਓਏ ਲੱਕੜਾਂ ਲੈ ਆਵਾਂਗੇ ਟਾਲ ਤੋਂ। ਉਹ ਕਿਉਂ ਔਖਾ ਨਾ ਇਹਦਾ ਲਾਈਟ ਵੱਧ।
ਵੇ ਭਾਈ ਜਿਵੇਂ ਮਰਜ਼ੀ ਕਰ ਲੈ ਤੂੰ ਤਾਂ, ਜਿਵੇਂ ਹੁਣ ਆ ਗਿਆ ਤੂੰ ਤਾਂ ਆਪਣੀ ਮਰਜ਼ੀ ਦੇ ਮਾਲਕ ਆਗਾ। ਆ ਇੱਥੇ ਦੇਖ ਲੈ।
ਲੈ ਆ ਬੈਠੀ ਏ ਪਾਲ ਤਾਂ, ਖਬਰਾਂ ਮੰਨ ਹੀ ਜਾਵੇ, ਗਲੇ ਵਰਗੀ ਛਾਂਪ ਬਵਾਈ ਲਵਾਂ।
ਲੈ ਨਹੀਂ ਆ ਜਾ, ਨਹੀਂ ਆ ਜਾ ਨੰਗਿਆ ਸਿੰਦਰੇ ਆ ਜਾ।
ਆ ਗਈ ਭੈਣੇ, ਆ ਗਈ।
ਹੋਰ
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ, ਹੋਰ ਠੀਕ ਹੈ ਵੀਰੇ?
ਠੀਕ ਠਾਕ ਹੈ? ਬਹਿ ਜਾ।
ਹਾਂ ਭੈਣੇ ਠੀਕ ਠਾਕ, ਹੋਰ ਤੁਸੀਂ ਠੀਕ ਹੋ?
ਸਿਆਣ ਲੈ ਮੇਰਾ ਭਾਈ ਹੈਗਾ ਰਾਜਾ।
ਹਾਂ ਬਾਈ ਠੀਕ ਹੈ। ਕਿਹੜਾ? ਅੱਛਾ, ਹੋਰ ਪਰਿਵਾਰ ਠੀਕ ਹੈ ਬਾਈ?
ਹਾਂ ਬਈ ਹਾਂ ਠੀਕ ਹੈ, ਸਾਰੇ ਠੀਕ ਨੇ।
ਅੱਛਾ ਚੱਲ ਭਾਈ, ਕਿੱਦੋਂ ਆਏ?
ਹੋਰ ਨਾ ਲੈ ਬਾਈ ਤੂੰ ਇੰਨੇ ਫੇਰ।
ਕੋਈ ਨਾ।
ਤੇ ਮੈਂ ਆਖਿਆ ਪਾਲ ਤਾਂ ਸਾਹਮਣੇ ਹੀ ਬੈਠੀ ਹੈਗੀ।
ਨਹੀਂ ਹੋਰ ਦੱਸ, ਘਰੇ ਸਾਰਾ ਪਰਿਵਾਰ ਠੀਕ ਸੀਗਾ?
ਹਾਂ ਸਾਰੇ ਠੀਕ ਹੈਗੇ।
ਇਹ ਤਿਆਰ ਬਿਆਰ ਹੋ ਕੇ ਕਿੱਧਰ ਜਾ ਕੇ ਆਈ ਹੈ?
ਮੈਂ ਬਾਜ਼ਾਰ ਜਾਂਦੀ ਸੀਗੀ ਹੋਰ, ਤੇ ਮੈਂ ਆਖਿਆ ਮੈਂ ਪਾਲ ਨਾਲ ਗੱਲ ਹੀ ਕਰ ਜਾ, ਮੈਂ ਕਿਹਾ ਤੇਰੇ ਮੁੰਡੇ ਵਾਸਤੇ,
ਅੱਛਾ, ਕਾਹਦੀ ਕੁੜੇ?
ਰਿਸ਼ਤੇ ਵਾਸਤੇ।
ਅੱਛਾ, ਰਿਸ਼ਤੇ ਦੀ ਗੱਲ ਕਰਦੀ ਹੈਗੀ। ਹਾਂ ਤੈਨੂੰ ਪਤਾ ਹੈਗਾ ਹੁਣ ਨਵੇੜਾ ਹੋ ਕੇ ਹਟਿਆ ਹੈਗਾ ਹੁਣ।
ਹਾਂ ਮੈਨੂੰ ਦੱਸਿਆ ਸੀ ਸੀਬੋ ਨੇ, ਕਹਿੰਦੀ ਵੀ ਹੁਣ ਉਧਰੋਂ ਨਿਬੇੜਾ ਹੋ ਗਿਆ ਤੇ ਵੀ ਰਿਸ਼ਤਾ ਤਾਂ ਉਹ ਲੈਣਗੇ, ਮੁੰਡਾ ਤਾਂ ਕੁਮਾਰਾ ਰੱਖਿਆ ਨਹੀਂ ਜਾਂਦਾ ਲੱਕੀ।
ਅੱਛਾ ਹਾਂ, ਨਾ ਭੈਣੇ ਤੂੰ ਆਪ ਸਿਆਣੀ ਹੈਗੀ, ਭਲਾ ਕਿੱਥੇ ਰੱਖਿਆ ਜਾਊਗਾ ਹੁਣ, ਸੁੱਖ ਨਾਲ ਗੱਭਰੂ ਹੋ ਰਿਹਾ ਆ, ਫਿਰ ਤੈਨੂੰ ਵੀ ਪਤਾ ਮੇਰੇ ਗੋਡੇ ਗੁੱਡੇ ਦੁਖਦੇ ਰਹਿੰਦੇ ਨੇ।
ਹਾਂ ਇਹ ਤਾਂ ਹੈਗਾ। ਹਾਂ ਨਹੀਂ ਪੁੱਤ ਤਾਂ ਵਿਆਹੁਣਾ ਹੀ ਚਾਹੀਦਾ ਭਾਈ ਟਾਈਮ ਸਿਰ।
ਹੋਰ ਹੋਰ ਭੈਣੇ ਹੁਣ ਸਰਦਾ ਤਾਂ ਹੈ ਨਹੀਂਗਾ ਵਿਆਹੇ ਬਿਨਾ। ਹੈ
ਤੇ ਕੁੜੀ ਬਣੇ ਬਾਹਲੀ ਸੋਹਣੀ ਹੈਗੀ, ਕੂੰਜ ਵਰਗੀ।
ਹੈ
ਭੈਣੇ ਅਹ, ਪਹਿਲਾਂ ਕੁੜੀ ਵਿਆਹੀ ਤਾਂ ਨਹੀਂ ਹੋਈ?
ਹਾਂ ਲੈ ਦੇਖ ਲਾ ਬੇਬੀ ਦਾ, ਮੈਂ ਵਿਆਹੀ ਹੋਈ ਦਾ ਕਰਾਉਂਗੀ, ਛੱਡੀ ਹੋਈ ਦਾ ਕਰਾਉਂਗੀ?
ਉਹ ਨਹੀਂ ਐ ਨਹੀਂ, ਕਈ ਵਾਰ ਐ ਹੁੰਦਾ ਵੀ ਜਿਵੇਂ ਆਪਣਾ ਲੱਕੀ ਵਿਆਹਿਆ ਹੋਇਆ ਸੀ ਵੀ ਤਾਂ ਕਰਕੇ ਤੁਸੀਂ।
ਨਾ ਵੀਰੇ, ਸੁੱਖ ਨਾਲ ਜੇ ਲੱਕੀ ਵਿਆਹਿਆ ਤੇ ਪੰਦਰਾਂ ਕਿੱਲੇ ਜ਼ਮੀਨ ਦੇ ਆਉਂਦੇ ਆ ਲੱਕੀ ਨੂੰ ਵੀ।
ਨਾ ਨਾ
ਹਾਂ ਹਾਂ, ਉਹ ਤਾਂ ਤਾਂ ਹੀ ਤੈਨੂੰ ਮੈਂ ਪੁੱਛਦਾ ਹੀ ਆ।
ਨਾ ਭਰਾਵਾ, ਛੱਡੀ ਹੋਈ ਦਾ ਨਹੀਂ ਕੋਈ, ਜਵਾਕ ਵਾਲੀ ਦਾ ਨਹੀਂ, ਮੈਂ ਤਾਂ ਜਮਾ ਕੁੜੀ ਕੁਮਾਰੀ ਆ, ਬਾਹਲੀ ਸੋਹਣੀ ਕੁੜੀ ਆ ਬਾਈ।
ਹਾਂ ਅੱਛਾ
ਹਾਂ
ਲੈ ਦੇਖ ਲੈ, ਕੋਈ ਚੰਗੇ ਨੂੰ ਹੀ ਹੁੰਦਾ ਬਾਈ।
ਫੇਰ ਹੁਣ ਉਹ ਤਾਂ ਹੈ।
ਹੋਰ ਚੱਲ ਐਂ ਕਰ ਹੁਣ ਫਿਰ ਤੂੰ ਸਾਨੂੰ ਕੁੜੀ ਦਿਖਾ ਦੀ, ਘਰ ਪਰਿਵਾਰ ਕੀ ਆ, ਭੈਣ ਭਾਈ ਕਿੰਨੇ ਨੇਗੇ?
ਹਾਂ ਨੀ ਪਰਿਵਾਰ ਤਾਂ ਕੁੜੀ ਤੇ ਭੈਣ ਭਾਈ ਆ ਦੋਵੇਂ, ਤੇ ਪਰਿਵਾਰ ਆਖੇ ਤਾਂ ਤੂੰ ਸਾਰੇ ਪਿੰਡ ਚੋਂ ਪੁੱਛ ਲਈ, ਇੰਨਾ ਗਊਆਂ ਵਰਗਾ ਪਰਿਵਾਰ ਆ ਉਹਨਾਂ ਦਾ ਤਾਂ।
ਅੱਛਾ ਭੈਣੇ ਦੇਖ, ਪਹਿਲਾਂ ਮੇਰੇ ਨਾਲ ਧੋਖਾ ਬਾਲਾ ਵੱਡਾ ਹੋਇਆ ਆ, ਮੇਰੇ ਮੁੰਡੇ ਨੇ ਬਿਨਾਂ ਕਹਿਣੇ ਤੋਂ ਰਿਸ਼ਤਾ ਕਰਤਾ ਤੀ, ਮੈਂ ਦੇਖਣ ਵੀ ਨਹੀਂ ਗਿਆ ਤੀ ਮੇਰਾ ਮੁੰਡਾ ਤਾਂ ਐਂ ਰਿਸ਼ਤਾ ਲੈ ਆਈ ਸੀ ਉਹਦਾ ਮੈਂ।
ਦੇ-
ਦੇਖ ਭੈਣੇ, ਆਪਾਂ ਤਾਂ ਹੁਣ ਸਮਾਰ ਕੇ ਨਾ ਪਰਖਾਂਗੇ ਪਹਿਲਾਂ।
ਹਾਂ ਬਾਈ ਹਾਂ ਹਾਂ,
ਦੁੱਧ ਦਾ ਮੱਚਿਆ ਲੱਸੀ 'ਚ ਫੂਕਾ ਮਾਰ ਮਾਰ ਪੀਂਦਾ ਹੈ। ਅਸੀਂ ਤਾਂ ਭਾਈ ਧਿਆਨ ਨਾਲ ਦੇਖ ਰੱਖ ਕੇ ਫੇਰ
ਗੱਲ ਸਹੀ ਆ।
ਦੇਖ ਮੇਰੇ ਵੀਰਾ, ਕਿਤੋਂ ਮਰਜ਼ੀ ਪਤਾ ਕਰ ਲਿਓ, ਜੇ ਕੋਈ ਇੰਨੀ ਵੀ ਕਾਣ ਮੀਣ ਹੋਈ ਮੈਂ ਬੈਠੀ ਆ, ਮੈਂ ਗਮਾਂਡ ਦੀ ਆ, ਕੋਈ ਦੂਰੋਂ ਨਹੀਂ ਹੈਗੀ।
ਉਹ ਕਰਾਂਗੇ।
ਨਹੀਂ ਭੈਣੇ ਮੇਰੀ ਗੱਲ ਸੁਣ, ਜੇ ਰਿਸ਼ਤਾ ਵਧੀਆ ਹੋਇਆ ਨਾ ਤੈਨੂੰ ਤੋਲੇ ਦੇ ਟੌਪਸ ਪਾਉਂਗੀ।
ਹਾਂ ਚੱਲ ਤੇਰਾ ਮੇਰਾ ਵਾਦਾ, ਕਿਤੋਂ ਮਰਜ਼ੀ ਪੁੱਛ ਲਿਓ, ਜੇ ਉਹਨਾਂ ਦੇ ਘਰ ਚੋਂ ਵੀ ਐਨੀ ਵੀ ਇੰਚ ਵੀ ਕੋਈ ਗੱਲ ਬਾਹਰ ਹੋਈ, ਜਿੰਨੀ ਮੈਂ ਕਰਤੀ ਓਨੀ ਗੱਲ ਹੋਊਗੀ।
ਹਾਂ ਬਸ ਮੈਂ ਤੈਨੂੰ ਇੱਕ ਗੱਲ ਕਹਿਣੀ ਆਗੀ, ਦੇਖ ਕਹਿੰਦੇ ਹੁੰਦੇ ਨੇ ਕਿ ਗੱਲ ਕੋਰੀ ਕਰਾਰੀ ਕੀਤੀ ਸਹੀ ਰਹਿੰਦੀ ਹੈਗੀ, ਪਰ ਮੈਨੂੰ ਕੁੜੀ ਇੱਕ ਨੰਬਰ ਚਾਹੀਦੀ ਹੈ ਸਹੀ।
ਨਾ ਸਹੀ ਆ। ਕੁੜੀ ਤਾਂ ਗਊਆਂ ਵਰਗਾ ਪਰਿਵਾਰ ਹੈ, ਤੂੰ ਐ ਆਖੇਂਗੀ ਗਮਾਂਡ ਚ ਹੋ ਕਿਤੋਂ ਲੱਗ ਜੀ।
ਹਾਂ ਆ ਤੇਰੇ ਸਾਹਮਣੇ ਪਹਿਲਾ ਰਿਸ਼ਤਾ ਲੈ ਲਿਆ ਸੀਗਾ ਮੈਂ, ਆਹ ਦੇਖ ਲੈ ਉਹਦੀ ਮਾਂ ਨੀ ਨੀ ਉਹਦੇ ਪੈਰ ਲੱਗਣ ਦਿੱਤੇ ਆ, ਫਿਰ ਪੰਜ ਸਾਲ ਰਹਿ ਕੇ ਬਾਕੀ ਭਣੇ ਨਿਆਣਾ ਨੀ ਕੋਈ ਹੋਇਆ ਤਾਂ ਕਰਕੇ।
ਇਹ ਤਾਂ ਹੈ।
ਮੇਰੀ ਗੱਲ ਸੁਣ ਲੈ, ਆਪਦੀ ਜ਼ਬਾਨ ਹਿਲਾਉਣ ਤੋਂ ਪਹਿਲਾਂ ਲੱਕੀ ਨੂੰ ਪੁੱਛ ਲਈ, ਕਿਤੇ ਹੋਰ ਹੀ ਫੇਰ ਕਲੇਸ਼ ਕਰ ਲੈ ਘਰੇ।
ਹਾਂ ਆਪਣੇ ਇੱਕ ਗੱਲ ਹੋਰ ਹੈ ਸੱਚ, ਮੈਂ ਉਹਦੇ ਮੁੰਡੇ ਨਾਲ ਵੀ ਗੱਲ ਕਰ ਲਾਂ, ਕਿਤੇ ਫੇਰ ਪਹਿਲਾਂ ਵਾਂਗੂ ਉਹੀ ਕਹਿੰਦੇ ਦੁੱਧ 'ਚ ਮਧਾਣੀ ਹੋ ਜੇ।
ਨਾ ਕੋਈ ਨੀ ਭੈਣੇ, ਰਹਿ ਕਰ ਲਓ ਸਾਰਾ ਟੱਬਰ ਬਹਿ ਕੇ, ਇਹੋ ਜੀ ਕੋਈ ਗੱਲ ਨੀ, ਕੋਈ ਆਪਾਂ ਕੋਈ ਨਿਆਣੇ ਨੀ ਵੀ ਗੁੱਡੇ ਗੁੱਡੀ ਦਾ ਖੇਡ ਹੈ।
ਹਾਂ ਉਹ ਭਾਈ ਪੁੱਛਣਾ ਤਾਂ ਪਊਗਾ ਹੀ, ਉਹ ਤੁਹਾਨੂੰ ਤੁਸੀਂ ਵੀ ਸਿਆਣੇ ਹੋ ਹਨਾ, ਐਵੇਂ ਰਹਿਣਾ ਤਾਂ ਉਹਨੇ ਹੈ।
ਹਾਂ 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 ਚੱਲ ਨਾਲੇ ਸੁੱਖ ਨਾਲ ਤਾਂ ਮਾਮਾ ਆਇਆ ਹੋਇਆ ਹੁਣ, ਅਸੀਂ ਬਹਿ ਕੇ ਗੱਲਬਾਤ ਕਰ ਲੈ, ਅੱਜ ਸ਼ਾਮ ਨੂੰ ਗੱਲ ਕਰਕੇ ਕੱਲ ਨੂੰ ਤੈਨੂੰ ਦੱਸ ਦੂੰ ਸਾਰਾ ਕੁਝ ਮੈਂ।
ਹਾਂ ਨਾ ਕੋਈ ਠੀਕ ਹੈ ਭੈਣੇ, ਇਹ ਤੇਰਾ ਵਾਅਦਾ ਵੀ ਕੋਈ ਉਹਨਾਂ ਚੋਂ ਕੋਈ ਨੁਕਸ ਨਿਕਲਿਆ ਵੇ ਕਿਤੋਂ ਮਰਜੀ ਭਰਾਵਾ ਤੂੰ ਪਤਾ ਕਰ ਲਈ।
ਹਾਂ ਨਾ ਮੈਨੂੰ ਐਂ ਦੱਸ,
ਹਾਂ ਹਾਂ
ਦੇਖ ਭੈਣ ਭਰਾ ਦਾ ਸਾਂਝਾ ਹੁੰਦਾਗਾ, ਉਧਰੋਂ ਦੀ ਰਿਸ਼ਤਾ ਆਪਾਂ ਮਸਾਂ ਲੈਨੇ ਆ।
ਹਾਂ
ਠੀਕ ਹੈ।
ਹਾਂ
ਇੱਕ ਗੱਲ ਮੈਨੂੰ ਐਂ ਦੱਸ, ਕੁੜੀ ਪੜ੍ਹੀ ਲਿਖੀ ਕਿੰਨੀ ਕਾ ਕੁੜੇ?
ਕੁੜੀ ਤਾਂ ਵਾਹਵਾ ਪੜ੍ਹੀ ਹੈ ਭੈਣੇ, ਬੀਏ ਕੀਤੀ ਹੋਈ ਹੈ ਕੁੜੀ ਦੀ।
ਕਿੰਨੀ ਕੁ ਫੇਰ ਵੀ? ਅੱਛਾ, ਤੇ ਹੋਰ ਸਿਲਾਈ ਸਲੂਈ ਜਾਣਦੀ ਹੈਗੀ?
ਹਾਂ ਹਾਂ, ਸਿਲਾਈ ਦਾ ਕੰਮ ਜਾਣਦੀ ਆ, ਪਾਰਲਰ ਦਾ ਕੰਮ ਜਾਣਦੀ ਆ, ਬਹੁਤ ਵਧੀਆ।
ਚਲ ਆਪਾਂ ਨੇ ਇਹਨਾਂ ਤੋਂ ਕੀ ਕਰਾਉਣਾ ਚੀਜ਼ਾਂ ਤੋਂ, ਆਪਣੇ ਤਾਂ ਘਰੇ ਹੈ ਕੰਮ, ਆਪਣੇ ਕੋਲ ਸਾਰਾ ਰੱਬ ਦਾ ਦਿੱਤਾ ਸਾਰਾ ਕੁਝ ਹੈਗਾ ਹੈ, ਤੇ ਆਪਾਂ ਨੇ ਉਹ ਤੋਂ ਕੰਮ ਕਰਾ ਕੇ ਕੀ ਕਰਾਉਣਾ ਹੈਗਾ, ਆਦਾ ਘਰੇ ਰਾਜ ਕਰੇ, ਠੀਕ ਹੈ ਨਾ?
ਹਾਂ ਹੈਗਾ ਤਾਂ ਹੈਗਾ ਬਈ। ਚੱਲ ਕੋਈ ਨਹੀਂ, ਉਹ ਤਾਂ ਦੇਖ ਲੂ।
ਹਾਂ
ਚੱਲ ਆਏ ਆ ਬਈ, ਤਾਂ ਪੁੱਛਦੀ ਆ ਵੀ ਆਪਦਾ ਲੀੜਾ ਕੱਪੜਾ ਸਿਉਂ ਕੇ ਤਾਂ ਘਰੇ ਪਾਉਣ ਜੋਗਰੀ ਹੋਊਗੀ।
ਉਹ ਇੰਨਾ ਕੁ ਤਾਂ ਜਵਾਕ ਸਾਰਾ ਕਰ ਹੀ ਲੈਂਦੇ ਨੇ।
ਹੂੰ ਚੱਲ ਆਏ ਕਰ, ਚਾਹ ਬਣਾਵਾਂ ਕੁੱਟ ਤੇਰੇ ਵਾਸਤੇ?
ਹਾਂ ਜੇ ਨਾ ਕਰ ਉਰੇ ਸਿਖਾ ਲਾਂਗੇ।
ਮੈਂ ਚਾਹ ਤਾਂ ਬਸ ਮੈਂ ਨਾ ਧੁੱਪ ਚੜੀ ਜਾਂਦੀ ਆ, ਮੈਂ ਬਾਜ਼ਾਰ ਜਾਣਾ ਸੀਗਾ।
ਚੱਲ ਆਏ ਕਰ ਫਿਰ, ਮੈਂ ਤੈਨੂੰ ਨਾ ਅੱਜ ਸ਼ਾਮ ਨੂੰ ਰਾਏ ਕਰਕੇ ਮੁੰਡੇ ਨਾਲ, ਹਾਂ ਤੈਨੂੰ ਕੱਲ ਨੂੰ ਸਾਰੀ ਗੱਲ ਕਲੀਅਰ ਕਰ ਦੂੰ।
ਹਾਂ ਮੈਨੂੰ ਜ਼ਰੂਰ ਕਿਸੇ ਹੱਥ ਸੁਨੇਹਾ ਭੇਜਦੀ, ਭਾਵੇਂ ਆਪ ਪਹੁੰਚੀ, ਜ਼ਰੂਰ ਮੇਰੇ ਕੋਲੇ ਆਈ।
ਕੋਈ ਨਹੀਂ, ਮੈਂ ਸੁਨੇਹਾ ਭੇਜ ਦੂੰ, ਲੱਕੀ ਨੂੰ ਵੀ ਭੇਜ ਦੂੰ।
ਹਾਂ ਹਾਂ, ਜਾਂ ਲੱਕੀ ਨੂੰ ਭੇਜ ਦੀ।
ਹਾਂ ਕੋਈ ਨਹੀਂ, ਠੀਕ ਆ, ਚੰਗਾ।
ਚੱਲ ਠੀਕ। ਹੋਰ ਮੈਂ ਕਿਹਾ ਮੈਂ ਬਾਜ਼ਾਰ ਜਾਵਾਂ, ਤੂੰ ਦਿਸ ਗਈ ਮੈਨੂੰ, ਮੇਰੇ ਸੀਬੋ ਨੇ ਦੱਸਿਆ ਸੀ ਮੈਨੂੰ। ਹਾਂ।
ਅੱਛਾ ਚੱਲ ਚੰਗੀ ਗੱਲ ਆ।
ਨਾ ਮੇਰੀ ਗੱਲ ਸੁਣ ਭੈਣੇ, ਤੂੰ ਆਹ ਜ਼ਬਾਨ ਜੀ ਹਿਲਾ ਦਿੰਦੀ ਆ ਮਿੰਟ 'ਚ, ਦੇਖਣ ਲੱਗੀ ਵੀ ਨੀ ਸੋਚਦੀ ਹੈਗੀ ਕੁਛ। ਪੰਦਰਾਂ ਕਿੱਲੇ ਤੇਰੇ ਕੋਲ ਕਿਹੜੇ ਨੇ? ਕਿੱਲਾ ਤਾਂ ਡੂੜ ਹੈ।
ਤੇ ਭਾਈ ਮੈਂ ਤਾਂ ਰਿਸ਼ਤੇ ਦੀ ਮਾਰੀ ਕਹਿੰਦੀ ਤੀ, ਜਦੋਂ ਇੰਨਾ ਕੁਛ ਦੱਸ ਰਹੀ ਆ, ਮੈਂ ਕਿਤੇ ਇਹ ਵੀ ਰਿਸ਼ਤਾ ਹੱਥ ਚੋਂ ਨਾ ਨਿਕਲ ਜੇ।
ਉਹ ਤੂੰ ਕੁਛ ਹੋਰ ਨਾ ਕਰਾ ਕੇ ਪੈ ਜੀ ਹੈਂ। ਪਹਿਲੀ ਗੱਲ ਤਾਂ ਦੇਖ ਲੈ ਆਪਣਾ ਲੱਕੀ ਕਿੰਨਾ ਕੁ ਪੜਿਆ, ਕੁੜੀ ਦੇਖ ਸਾਰੇ ਤੱਤਾਂ ਦੀ ਤਾਰੂ ਹੈ ਹੈਂ, ਤੇ ਆਪਣੇ ਵਾਲਾ ਜਵਾਕ ਤੇ ਉਹਨੂੰ ਆਪਦੇ ਥੱਲੇ ਹੀ ਦੱਬ ਲੂਗੀ, ਨਾਲੇ ਹੋਏਗੀ ਬਾਅਦ ਚ ਤੂੰ ਔਖੀ।
ਹੂੰ
ਉਹ ਤੂੰ ਰਹਿਣ ਦੇ, ਆਪੀ ਟਾਲ ਮਟੋਲ ਜੀ ਕਰਦੀ, ਆਪਾਂ ਤਾਂ ਕਿਸੇ ਗਰੀਬ ਘਰ ਦਾ ਦੇਖਾਂਗੇ ਜਿਹੜੀ ਆਪਣੇ ਵਧੀਆ ਕੱਟੇ।
ਵੇ ਭਾਈ ਮੈਂ ਤਾਂ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਆ ਦੇਖਣ ਦਾ ਕੀ ਹੱਥ ਹੈਗਾ, ਦੇਖ ਤਾਂ ਆਉਨੇ ਹੈਗੇ।
ਉਹ ਇਹ ਵੀ ਬਾਰ-ਬਾਰ ਦੇਖਣ ਜਾਵਾਂਗੇ, ਅਗਲਾ ਕਹੂ ਇਹਨਾਂ ਨੂੰ ਸਾਕ ਨਹੀਂ ਮਿਲਦੇ, ਤਾਂ ਬਾਰ-ਬਾਰ ਕਦੇ ਉਹਨੂੰ ਕੈਂਸਲ ਕਰੇ ਆਉਂਦੇ ਨੇ, ਕਦੇ ਉਹਨੂੰ ਕੈਂਸਲ ਕਰੇ ਆਉਂਦੇ ਨੇ ਹੈਂ।
ਵੀ ਚੱਲ ਭਾਈ ਕੋਈ ਨਹੀਂ, ਲੱਕੀ ਨਾਲ ਗੱਲ ਕਰੂੰਗੀ ਮੈਂ, ਫੇਰ ਪਤਾ ਲੱਗੂ ਅਸਲ।
ਹਾਂ ਮੈਂ ਤਾਂ ਤੇਰੇ ਕਰਕੇ ਹੀ ਕਹਿਣਾ ਭੈਣੇ, ਮੇਰੀ ਗੱਲ ਸੁਣ ਲੈ, ਬਾਅਦ ਚ ਤੂੰ ਰਹੇਂਗੀ ਬਹੂ ਕੋਲੇ ਤੇ ਬਾਅਦ ਚ ਕਿਤੇ ਤੇਰੀ ਡਾਂਗਾ ਮਾਰੀ ਜਾਵੇ ਉਹ, ਮੈਂ ਤਾਂ ਤੇਰੇ ਵਾਸਤੇ ਸੋਚਦਾ, ਅੱਗੇ ਤੇਰੀ ਮਰਜ਼ੀ ਹੈ। ਹੈਂ ਅਸੀਂ ਤਾਂ ਕਦੇ ਛੇ ਸਮਾਹੀ ਆਉਣਾ ਹੈਗਾ ਤੇ ਬਾਕੀ ਡਾਂਗਾ ਤੂੰ ਹੀ ਖਾਂਦੀ ਰਹਿ ਜਾਏਂਗੀ।
ਚੱਲ ਕੋਈ ਨਹੀਂ, ਚੱਲ ਠੀਕ ਆ, ਤੂੰ ਨਾ ਲੈ, ਮੈਂ ਕਰਦੀ ਆ ਕੁਛ ਨਾ ਕੋਈ ਕੋਈ ਹੱਲ ਚੱਲ ਜਾ।
ਹਾਂ। ਬਹਿ ਕੇ ਠੰਡੇ ਮਤੇ ਨਾਲ ਸੋਚੀ।
ਚੰਗਾ ਵਗ ਜਾ।
ਹਾਂ।
ਇਹ ਕਮਲਾ ਜਾਪਦੀਆਂ ਹੀ ਮਾਰੂਗਾ। ਹੂੰ, ਕਿੱਥੇ ਬੁੱਝੜ ਨੂੰ ਮੈਂ ਹੁੰਦੇ ਗੱਲ ਲੱਗੀ ਕਰਨ। ਇਹ ਕਹਿੰਦੇ ਕਿ ਪਿੰਡ ਵੱਜਿਆ ਨਹੀਂ, ਮੰਗ ਤੇ ਪਹਿਲੀ ਖੜੇ ਨੇਗੇ, ਉਹ ਕੰਮ ਹੋਇਆ ਪਿਆਗਾ ਹੈ। ਜਦ ਕਮਲੇ ਜੇ ਨੂੰ ਉਹਨੂੰ ਕੀ ਪਤਾਗਾ, ਜੇ ਕੁੜੀ ਇੰਨੀ ਸੋਹਣੀ ਸੁਨੱਖੀ ਹੋਈ ਐਂ ਕਿਵੇਂ ਰੱਖ ਲੂਗੀ ਉਹ? ਨਾਲੇ ਪੰਦਰਾਂ ਕਿੱਲੇ ਕਹਿ ਕੇ ਮੈਂ ਰਿਸ਼ਤਾ ਕਹਿੰਦੀ ਆ ਲੈਣ ਨੂੰ, ਤੇ ਫੇਰ ਕੀ ਮਾੜੀ ਆ? ਜੇ ਕੁੜੀ ਪੰਜੇ ਪੱਲਿਆਂ ਦੀ ਪੂਰੀ ਆ ਤਾਂ ਮੈਨੂੰ ਕੀ ਮਾੜੀ ਹੈਗੀ ਹੈ? ਆ ਪੰਦਰਾਂ ਕਿੱਲੇ ਕਹਿ ਕੇ ਲੈ ਲੂੰਗੀ ਰਿਸ਼ਤਾ ਆ, ਬਾਕੀ ਦੇਖੀ ਜੋ। ਲੱਕੀ ਨਾਲ ਕਰਾਂ ਗੱਲ ਪਹਿਲਾਂ ਤਾਂ ਮੈਂ।
ਕਿਵੇਂ ਪੁੱਤ?
ਹਮ, ਮੱਥਾ ਟੇਕਦਾ ਤਾਈ।
ਜਾਉਂਦਾ ਰਹਿ ਪੁੱਤ। ਹੋਰ?
ਹੋਰ ਠੀਕ ਹੈ?
ਹਾਂ ਠੀਕ ਆ ਪੁੱਤ।
ਕਰਨ ਵਰਗੇ ਠੀਕ ਨੇ? ਵਧੀਆ।
ਹਾਂ ਸਾਰੇ ਠੀਕ ਆ ਪੁੱਤ।
ਚਲੋ ਵਧੀਆ।
ਹੋਰ?
ਉਹ ਮੇਰਾ ਤਾਂ ਤੇ ਗੇੜ ਹੀ ਨਹੀਂ ਵੱਜਿਆ ਕਰੇ, ਕਰਨ ਕਹਿੰਦਾ ਉਹ ਮੁੜ ਕੇ ਆਈ ਨਹੀਂਗਾ ਬਸ।
ਹੋਰ ਯਾਦ ਤਾਂ ਕਰਦੀ ਹੈ ਪੁੱਤ।
ਆ ਘਰ ਦੀ ਕਬੀਲਦਾਰੀ ਨੇ, ਤੈਨੂੰ ਪਤਾ ਹੀ ਹੈ ਤਾਈ ਕਿੰਨੇ ਉਲਝਾ ਰੱਖਿਆ ਹਨਾ।
ਪਤੀ ਹੈ। ਹੂੰ।
ਬਾਕੀ ਦੱਸਣ ਦੀ ਤੈਨੂੰ ਲੋੜ ਹੀ ਨਹੀਂ। ਲੈ।
ਜਾ ਕੇ ਆਈ ਤੇਰੀ ਮਾਂ ਕੋਲੇ ਹੁਣ।
ਅੱਛਾ।
ਹਾਂ ਤੇ
ਉਹ ਚੱਲ ਵਧੀਆ, ਦਾ ਵਿਚਾਰੀ ਦਾ ਟਾਈਮ ਪਾਸ ਹੋ ਜਾਂਦਾ। ਨਹੀਂ ਉਹ ਤਾਂ ਵਿਚਾਰੀ ਦੇਖ ਤੈਨੂੰ ਪਤਾ ਹੀ ਆ ਇਕੱਲੀ ਬੈਠੀ ਰਹਿੰਦੀ ਆ। ਹੁਣ ਜਦੋਂ ਆਇਆ ਤਾਈ, ਹੁਣ ਤੈਨੂੰ ਕਿਹੜਾ ਲੁਕੋਆ ਹਨਾ, ਜਦੋਂ ਐਡਾ ਵੱਡਾ ਟੱਬਰ ਵਸ ਕੇ ਵਗ ਜੇ ਹਨਾ, ਕਿਹੜਾ ਕਿਹੜਾ ਤਾਂ ਔਖਾ ਹੀ। ਬਾਕੀ ਤਾਈ ਤੈਨੂੰ ਸੱਚੀ ਗੱਲ ਦੱਸਾਂ, ਤੈਨੂੰ ਦੇਖ ਆਪਣੇ ਲਾਣੇ ਬਾਣੇ ਦਾ ਤਾਂ ਸਾਰਾ ਪਤਾ ਤੈਨੂੰ।
ਪਤਾ ਹੈ ਪੁੱਤ, ਪਤਾ ਹੈ।
ਹਾਂ, ਉਹ ਅਸਲ ਹੈ ਹੀ ਨਹੀਂ ਸੀਗੇ ਇਸ ਹਿਸਾਬ ਦੇ ਬੰਦੇ, ਬੇਕਟਵੇ ਜਿਹੇ ਬੰਦੇ ਸੀਗੇ।
ਹੂੰ। ਉਹ ਆਪਣੇ ਬਸ ਅਹ, ਪਰਿਵਾਰ ਚ ਹੀ ਨਹੀਂ ਰਲੀ।
ਹਾਂ, ਉਹਨਾਂ ਬਸ ਉਹ ਹਟਿਆ ਨਹੀਂ ਵਿਚੋਲਾ ਉਦੋਂ। ਤੁਸੀਂ ਕੀ ਦੇਖਣਾ ਗਾਹਾਂ, ਕੁੜੀ ਦੇਖੋ ਜਿਹਦੇ ਨਾਲ ਟਾਈਮ ਕੱਟਣਾ, ਰਿਸ਼ਤੇਦਾਰਾਂ ਤੋਂ ਕੀ ਲੈਣਾ। ਮੇਰੇ ਮਾਮੇ ਨੇ ਤਾਂ ਬਥੇਰਾ ਕਿਹਾ ਸੀਗਾ, ਕਹਿੰਦਾ ਤੁਸੀਂ ਰਿਸ਼ਤੇਦਾਰ ਚੈੱਕ ਚੈੱਕ ਬੰਦੇ ਚੈੱਕ ਕਰ ਲਓ ਵੀ ਕਿਹੋ ਜਿਹੇ ਬੰਦੇ ਨੇ।
ਅੱਛਾ। ਆ ਜਿਹੜਾ ਆ ਰਿਹਾ ਹੈਗਾ?
ਹਾਂ, ਰਾਜਾ ਮਾਮਾ, ਉਹਨੇ ਕਿਹਾ ਸੀ ਵੀ ਕਹਿੰਦਾ ਪਤਾ ਕਰਾ ਲਓ ਵੀ ਕਿਹੋ ਜਿਹੇ ਬੰਦੇ ਨੇ, ਆਪਾਂ ਆਖਿਰਕਾਰ ਰਿਸ਼ਤੇਦਾਰਾਂ ਨਾਲ ਵਰਤਣਾ ਹੁੰਦਾ।
ਅੱਛਾ। ਹਾਂ ਹਾਂ ਠੀਕ ਹੈ ਪੁੱਤ।
ਉਹੀ ਗੱਲ, ਉਹ ਤਾਂ ਸਾਡੀ ਜਿੰਨਾ ਚਿਰ ਨਹੀਂ ਭਈ ਵੀ ਚੱਲੀ ਗਿਆ ਕੰਮ।
ਹੂੰ।
ਹੁਣ ਜਦੋਂ ਲੜਾਈ ਕਰਨ ਲੱਗੀ ਮੇਰੀ ਮੰਮੀ ਨਾਲ, ਅਸੀਂ ਬਾਅਦ ਚ ਪਤਾ ਨਹੀਂ ਕਿੱਥੋਂ ਦੇ ਗੁੰਡੇ ਗਾਂਡੇ ਬੁਲਾਏ, ਮੇਰਾ ਭਰਾ ਇਹ, ਮੇਰੀ ਮਾਸੀ ਦਾ ਮੁੰਡਾ, ਕੋਈ ਚੱਜ ਦਾ ਰਿਸ਼ਤੇਦਾਰ ਹੀ ਨਹੀਂ ਹੈਗਾ ਇਹਨਾਂ ਦਾ।
ਲੈ ਦੱਸ।
ਸਾਡੀ ਤਾਂ ਉਹਨੇ ਮਿਲਣੀ ਵੀ ਪਤਾ ਨਹੀਂ ਕਿਹੋ ਜਿਹੇ ਕਿਰਾਏ ਵਾਲੇ ਮਾਮਿਆਂ ਨਾਲ ਕਰਵਾਈ ਸੀ, ਮੁੜ ਕੇ ਬੰਦੇ ਨਹੀਂ ਮੱਥੇ ਲੱਗੇ ਸਾਡੇ ਤਾਂ ਉਹ।
ਅੱਛਾ, ਨਾ ਪਚੋਲੇ ਨੇ ਤੁਹਾਨੂੰ ਕੁਛ ਹੀ ਨਹੀਂ ਦੱਸਿਆ?
ਕੀ ਪਤਾ। ਚੋਲਾ ਤਾਂ ਆਪ ਉਧਰ ਬਾਹਰਲਾ ਸੀਗਾ, ਰਾਜਸਥਾਨ ਦਾ ਸੀਗਾ ਕੋਈ, ਉਹ ਤਾਂ ਬਸ ਇੱਕ ਆ ਰਾਜੇ ਵੀ ਵਰਗਿਆਂ ਨੇ ਕਿਤੇ ਉਹ ਕਰਕੇ ਕਰਵਾਤੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਭਾਈ, ਜਿਵੇਂ ਹੁੰਦਾ ਹੁੰਦਾ ਠੀਕ ਆ ਬਸ। ਵੈਸੇ ਆ ਕਿ ਕੁੜੀ ਪੰਜਾਬੀ ਸੀਗੀ, ਮੈਨੂੰ ਐ ਸੀ ਚੱਲ ਵੀ ਚੱਲੀ ਜਾਂਦੇ। ਉਹਦੀ ਮਾਂ ਵੀ ਗਾਹਾਂ ਗੁੰਡੀ ਸੀ ਪੂਰੀ,
ਹੂੰ।
ਉਹ ਕਿਹੜਾ ਗਾਹਾਂ ਸਹੀ ਸੀਗੀ।
ਮੈਂ ਵੀ ਤੇਰੀ ਮਾਂ ਕੋਲੇ ਗੱਲ ਕਰਕੇ ਆਈ ਸੀ, ਕੱਲ ਆਈ ਸੀ ਤੇਰੇ ਨਾਨਕਿਆਂ ਤੋਂ ਮੈਂ।
ਅੱਛਾ
ਉੱਥੇ ਆਪਣੇ ਉਹ ਮੇਰੀ ਭਰਜਾਈ ਲੱਗਦੀ ਹੈ ਘਰਾਂ ਚੋਂ, ਉਹ ਕਹਿੰਦੀ ਕਿ ਵੀ ਭੈਣੇ ਹੁਣ ਆਪਣੀ ਗੁੜੀਆ ਵਾਸਤੇ ਤੂੰ ਰੀਤ ਵਾਸਤੇ ਕੋਈ ਮੁੰਡਾ ਦੇਖ।
ਅੱਛਾ ਅੱਛਾ ਅੱਛਾ
ਮੈਂ ਆਖਿਆ, ਮੈਂ ਕਿਹਾ ਚੱਲ ਕੋਈ ਨੀ। ਉਹ ਮੈਨੂੰ ਦੱਸਿਆ ਸੀਗਾ ਉਹਨੇ, ਕੀ ਆਖਦੇ ਹੁੰਦੇ ਨੇ, ਪਾਲੋ ਨੇ, ਕਹਿੰਦੀ ਵੀ ਐਂ ਕਰਕੇ ਆਪਣੇ ਲੱਕੀ ਦਾ ਕਿ ਤਲਾਕ ਹੋ ਗਿਆ।
ਅੱਛਾ।
ਉਹ ਤੇਰੀ ਮਾਂ ਬੈਠੀ ਸੀ ਹੁਣ ਸਾਹਮਣੇ। ਮੈਂ ਆਖਿਆ ਮੈਂ ਇਹਨਾਂ ਨੂੰ ਨਾ ਪੁੱਛਣਾ, ਪੰਦਰਾਂ ਕਿੱਲੇ ਵਾਹਣ ਦੇ ਆਉਂਦੇ ਆ। ਤੇ ਫਿਰ ਤਾਂ ਕਰਕੇ ਤੇਰੀ ਮਾਂ ਨੂੰ ਪੁੱਛਿਆ ਵੀ ਮੈਂ ਭਾਈ ਸਾਕ ਕਰਾਵਾਂ ਲੱਕੀ ਨੂੰ। ਉਹ ਕਹਿੰਦੀ ਮੈਂ ਲੱਕੀ ਨਾਲ ਸਾਰਾ ਪਰਿਵਾਰ ਵੀ ਰਾਇ ਕਰਾਂਗੇ, ਫੇਰ ਗੱਲ ਕਰਾਂਗੇ।
ਪੰਦਰਾਂ ਕਿੱਲੇ ਮਾਂ ਨੇ ਕਿਹਦੇ ਪਾਤੇ, ਕਿਤੇ ਗੁਆਂਢੀ ਤੈਨੂੰ ਚੱਕ ਲਈ। ਚਲੋ ਕੋਈ ਨਾ ਤਾਈ, ਬਾਕੀ ਕੁੜੀ ਕੀ ਕਰਦੀ ਕੁਰਦੀ ਆ?
ਕੁੜੀ ਪੁੱਤ ਬੀਏ ਕੀਤੀ ਹੋਈ ਹੈ, ਚੰਗੀ ਸਿਲਾਈ ਕਢਾਈ ਕੀਤੀ ਹੈ, ਚੰਗਾ ਪਾਰਲਰ ਦਾ ਕੰਮ ਸਿੱਖੀ ਹੋਈ ਹੈ, ਕੋਈ ਕੰਮ ਤੋਰ ਲਿਆ ਆਪਦੇ ਘਰੇ।
ਇੰਨੀ ਸੋਹਣੀ ਸੁਨੱਖੀ ਕੁੜੀ ਐ, ਇਹਨਾਂ ਗਊਆਂ ਵਰਗਾ ਟੱਬਰ ਐ। ਬਾਕੀ ਸਿਰੇ ਪੁੱਤ ਮੈਂ ਮਾੜਾ ਨਹੀਂ ਕਰਾਉਂਗੀ, ਕਿਉਂਕਿ ਆਪਣੇ ਗਵਾਂਢ ਦਾ ਕੰਮ ਆ।
ਬਸ ਹਾਂ ਬਸ ਠੀਕ ਹੈ ਤਾਈ, ਰਿਸ਼ਤੇਦਾਰ ਬੰਦੇ ਨਾ ਮਾੜੇ ਹੋਣ।
ਹਾਂ, ਨਾ ਨਾ, ਇਹ ਤਾਂ ਮੇਰੀ ਜ਼ਿੰਮੇਵਾਰੀ ਹੈ।
ਹਾਂ ਐ ਨਾ, ਬਾਕੀ ਰੰਗ ਰੂਪ ਹੋਇਆ ਹਨਾ ਵੀ ਆਪਾਂ ਉਹ ਚੀਜ਼ ਚੱਟਣੀ ਨਹੀਂ ਹੈਗੀ ਆਪਾਂ ਨੂੰ।
ਮੈਂ ਕਿਹਾ ਕੁੜੀ ਵੀ ਕੂੰਜ ਵਰਗੀ ਐ, ਹੋਰ ਦੱਸ।
ਫਿਰ ਤਾਂ ਜੀ ਇੱਕ ਗੱਲ, ਫਿਰ ਗੁੱਸਾ ਨਾ ਕਰੀ ਗੱਲ ਦਾ ਵੀ ਫਿਰ ਉਹ ਮੇਰੇ ਵਰਗਾ ਬੱਜਾ ਲੱਗੇ ਲੱਭਦੇ ਨਹੀਂ, ਕਿਉਂਕਿ ਮੇਰਾ ਤਾਂ ਪਹਿਲਾਂ ਤਲਾਕ ਹੋ ਗਿਆ ਹਟਿਆ, ਇਹਦਾ ਕਿੱਡਾ ਵੱਡਾ ਕਲੰਕ ਆਪਣੇ ਪਿੰਡਾਂ 'ਚ ਤਾਂ ਉਹ ਵੀ ਨਹੀਂ ਕਰਦੇ ਐ ਨਾਲੇ।
ਪੁੱਤ ਉਹ ਕਹਿੰਦੇ ਸਾਨੂੰ ਕੋਈ ਹੀਰਖਾ ਨਹੀਂ, ਜੇ ਤਾਂ ਬੱਚਾ ਹੁੰਦਾ ਫੇਰ ਤਾਂ ਅਗਲੇ ਨੂੰ ਹੀਰਖਾ ਹੁੰਦਾ, ਤੂੰ ਤਾਂ ਤੇਰੇ ਕਿਹੜਾ ਕੋਈ ਬੱਚਾ।
ਜੇ ਮੁੰਡਾ ਸਿਆਣਾ ਹੋਵੇ।
ਮੁੰਡਾ ਵਧੀਆ ਹੋਵੇ। ਹੁਣ ਅੱਜ ਕੱਲ ਨਸ਼ੇ ਪੱਤੇ ਵਾਲੇ ਵਾਲੇ ਆ ਪੁੱਤ, ਬਾਕੀ ਸਿਰੇ ਆਪਾਂ ਨੂੰ ਐਂ ਭਰੋਸਾ ਹੁੰਦਾ ਹੈ।
ਹਾਂ ਇਹ ਵੀ ਗੱਲ ਹੈਗੀ ਤਾਈ।
ਹੁਣ ਉਹ ਘਰਾਂ ਚੋਂ ਸਾਡੇ, ਬਾਕੀ ਸਿਰੇ ਉਹ ਮੇਰੀ ਉਲਟਾਉਂਦੇ ਨੇ ਤਾਏ ਚਾਚਿਆਂ ਦੇ ਪੁੱਤ।
ਠੀਕ ਆ ਠੀਕ ਆ ਤਾਈ, ਸਮਝ ਗਿਆ।
ਹਾਂ
ਚੱਲ ਠੀਕ ਆ ਤਾਈ, ਜਿਵੇਂ ਮਾਂ ਕਹਦੂ ਮੈਂ ਤਾਂ ਉਵੇਂ ਕਰਨ ਨੂੰ ਤਿਆਰ ਆ, ਮੈਨੂੰ ਤਾਂ ਕੋਈ ਚੱਕਰ ਨਹੀਂ।
ਹਾਂ, ਮੈਂ ਉਹਨੂੰ ਕਹਿ ਕੇ ਆਈ ਆ, ਮੈਨੂੰ ਦੱਸ ਦਿਓ, ਫਿਰ ਮੈਂ ਗਾਹਾਂ ਉਹੀ ਜਿਹੀ ਗੱਲ ਤੋਰੂ ਪੁੱਤ।
ਕੋਈ ਨਾ ਤਾਈ।
ਹਾਂ ਠੀਕ ਹੈ ਪੁੱਤ, ਚੰਗਾ।
ਠੀਕ ਆ ਤਾਈ। ਮਾਂ ਦਾ ਵੀ ਸਰਾ ਹੀ ਪਿਆ ਇੱਥੇ, ਮੈਂ ਕਰਵਾਉਣਾ ਮੈਂ ਕਰਵਾਉਂਗਾ, ਉਹ ਵੀ ਸਾਈਆਂ ਵਧਾਈਆਂ ਲਾਈ ਜਾਂਦੀਆਂ। ਚੱਲ ਦੇਖਦੇ ਹਾਂ।
ਲਿਖ ਪੁੱਤਰ ਐਤਵਾਰ। ਲਿਖਦੇ ਲਿਖਦੇ ਛੇਤੀ ਛੇਤੀ ਲਿਖ ਦੇਣਾ ਵੀ।
ਨੀ ਕੁੜੇ ਰੀਤ, ਹਾਏ ਹਾਏ, ਮੈਂ ਤਾਂ ਥੱਕ ਗਈ।
ਹਾਂਜੀ ਆਂਟੀ।
ਹੈ ਕਹਿਨੀ ਆ, ਲੱਕੀ ਨੀ ਦੇਖਿਆ ਕਿਤੇ ਕੁੜੇ? ਸਾਰੇ ਭਾਲੇ ਨਾਲੇ ਤਾਂ ਬਾਗਲ ਚ, ਨਾਲੇ ਆਂਢੀਆਂ ਗੁਆਂਢੀਆਂ ਦੇ ਸਾਹ ਚੜ ਗਿਆ।
ਨਾ ਨਹੀਂ, ਇਹੋ ਜਿਹਾ ਕੀ ਜ਼ਰੂਰੀ ਕੰਮ ਪੈ ਗਿਆ ਤੁਹਾਨੂੰ?
ਹਾਏ ਹਾਏ, ਜ਼ਰੂਰੀ ਕੰਮ ਹੀ ਸੀਗਾ ਤਾਂ ਕਰਕੇ ਭਾਲਦੀ ਫਿਰਦੀ ਸੀਗੀ। ਆ ਤੂੰ ਕੀ ਕਰੀ ਜਾਨੀ ਆ?
ਕੁਛ ਨਹੀਂ, ਮੈਂ ਤਾਂ ਨਾ ਮੁੰਡੇ ਨੂੰ ਕੰਮ ਕਰਵਾਉਂਦੀ ਸੀਗੀ।
ਲੈ ਇੱਧਰ ਨੂੰ ਹੋ ਮਾੜਾ ਜਾ, ਲੋਟ ਹੋ ਕੇ ਬੈਠਣ ਤੇ ਦੌਣਾ ਜੀਆਂ ਤੇ ਬੈਠੀ।
ਆ ਲੈ, ਬਹਿ ਜਾ ਬਹਿ ਜਾ ਬਹਿ ਜਾ।
ਆਏ ਹਾਏ, ਹੋ ਹੋ, ਹੁਣ ਨਿਬੇੜਾ ਹੀ ਕੰਮ ਜਿਹਦਾ ਨਿਬੇੜਨਾ ਸੀ ਤਾਂ।
ਸੋਮਵਾਰ
ਹੈਂ?
ਜਾਣਾ ਹੈ ਆਂਟੀ ਹਜੇ ਦੁਬਾਰੋਂ।
ਅੱਛਾ।
ਇਹ ਰੋਂਦਾ ਏ ਫਿਰ ਜਦੋਂ ਇਹਦੇ ਕੰਮ ਨਹੀਂ ਨਾ ਹੋਇਆ ਹੁੰਦਾ ਪੂਰਾ, ਫਿਰ ਕਹਿੰਦਾ ਮੈਡਮ ਬੋਲਦੀ ਆ।
ਹਾਂ, ਅੱਛਾ
ਮੈਂ ਕਿਹਾ ਚੱਲ ਕੋਈ ਨਾ, ਤੈਨੂੰ ਕੰਮ ਕਰਵਾ ਕੇ ਜਾਊਂਗੀ। ਬਸ ਦੋ ਕੁ ਘਰਾਂ ਦਾ ਹੀ ਰਹਿ ਗਿਆ, ਸ਼ਾਮ ਦੀ ਰੋਟੀ ਬਣਾਉਣੀ ਆ ਉਹਨਾਂ ਦੀ।
ਅੱਛਾ ਅੱਛਾ, ਉਹ ਜਿਹਦੇ ਜਾਨੀ ਹੁੰਨੀ ਹੈਗੀ ਰੋਟੀ ਬਣਾਉਣ?
ਹੂੰ ਹਾਂਜੀ, ਤੁਸੀਂ ਤਾਂ ਲਵਾਇਆ ਸੀਗਾ।
ਹਾਂ ਹਾਂ, ਤੇ ਮੈਂ ਪੁੱਛਦੀ ਤੀ ਦਾਲ ਸਬਜ਼ੀ ਅੱਜ ਕੀ ਬਣਾਈਏ ਕੁੜੇ, ਮੈਨੂੰ ਤਾਂ ਕੁਛ ਨਹੀਂ ਸਮਝ ਆਉਂਦੀ ਹੈਗੀ ਭੈਣ ਬਣ।
ਕੋਈ ਨਾ, ਤੁਸੀਂ ਜਿਹੜਾ ਕੁਛ ਖਾਣਾ ਹੋਇਆ ਮੈਨੂੰ ਲਿਆ ਦਿਓ, ਮੈਂ ਬਣਾ ਦੂੰਗੀ ਆ ਕੇ।
ਆਹੋ, ਤੇ ਨਹੀਂ ਤਾਂ ਇਹਨਾਂ ਨੇ ਮੇਰਾ ਤਾਂ ਸਿਰ ਦੁਖਣ ਲਾ ਰੱਖਿਆ ਭੈਣੇ।
ਅਹ ਕੰਮ ਚੱਲ ਰਿਹਾ ਹੋਣਾ।
ਹਾਂ, ਕੰਮ ਚੱਲ ਰਿਹਾ ਇਹਨਾਂ ਦੇ ਵੀ। ਤਾਂ ਮੈਂ ਤਾਂ ਲੱਕੀ ਨੂੰ ਤਾਂ ਲੱਭਦੀ ਫਿਰਦੀ ਤੀ। ਆਹ ਲੱਕੀ ਦੀ ਤਾਈ ਆਈ ਸੀਗੀ।
ਅੱਛਾ।
ਹਾਂ, ਉਹ ਲੱਕੀ ਦੇ ਰਿਸ਼ਤੇ ਬਾਰੇ ਅਹ ਤੇ ਉਹਦੇ ਰਿਸ਼ਤੇ ਦੀ ਗੱਲ ਕਰ ਰਹੇ ਆਂਗੇ। ਕਹਿੰਦੀ ਕੁੜੀ ਬਾਹਲੀ ਪੜ੍ਹੀ ਲਿਖੀ ਹੈਗੀ, ਵਧੀਆ ਹੈਗੀ, ਸੰਸਕਾਰੀ ਹੈਗੀ, ਸਾਰਾ ਸਿਲਾਈ ਕਢਾਈ ਬੁਣਾਈ ਸਭ ਜਾਣਦੀ ਹੈਗੀ। ਹਾਂ, ਮੈਂ ਕਿਹਾ ਚੱਲ ਲੈ ਲੈਣੀ ਆਗੀ, ਹੁਣ ਕੱਲੇ ਵੀ ਕਿੰਨਾ ਕੁ ਚਿਰ ਉਮਰ ਕੱਢਾਂਗੇ। ਸੁੱਖ ਨਾਲ ਗੱਭਰੂ ਪਿਆ ਮੇਰਾ ਮੁੰਡਾ।
ਹਾਂ ਹਾਂ ਆਂਟੀ, ਸਹੀ ਗੱਲ ਆ ਤੁਹਾਡੀ, ਕੋਈ ਗੱਲ ਨਹੀਂ, ਕਰ ਦਿਓ ਫਿਰ।
ਕੋਈ ਨੀ, ਜਿੱਦਾਂ ਦੇਖਣ ਗਏ ਕੁੜੀ ਤੈਨੂੰ ਨਾਲ ਲੈ ਕੇ ਚੱਲੂ ਮੈਂ, ਚੰਗਾ?
ਹਾਂ, ਫਿਰ ਤੂੰ ਦੱਸੀ ਕਿਵੇਂ ਰਹੂਗੀ ਲੱਕੀ ਵਾਸਤੇ ਕੁੜੀ, ਠੀਕ ਹੈ?
ਲੈ, ਮੈਂ ਭਲਾ ਆਂਟੀ ਕੀ ਦੱਸਣਾ ਏ, ਕੁੜੀ ਉਹਨੂੰ ਪਸੰਦ ਹੋਣੀ ਚਾਹੀਦੀ ਹੈ।
ਹੂੰ ਕੋਈ ਨਹੀਂ, ਹਾਂ ਕੁੜੀਆਂ ਕੁੜੀਆਂ ਨੂੰ ਪਤਾ ਹੀ ਹੁੰਦਾਗਾ, ਹੁਣ ਸਾਡੇ ਵਰਗੇ ਤਾਂ ਸਿਆਣੇ ਹੋ ਗਏ, ਚੱਲ ਉਧਰ ਉਧਰ ਹੀ ਉਹੀ ਗੱਲ ਹੈ, ਸੱਖੀ ਸਹੇਲੀ ਬਣ ਜਾਂਦੀ ਹੁੰਦੀ ਆ ਕੁੜੀ। ਲੈ ਆ ਆਉਂਦਾ ਤੁਰਿਆ, ਮੈਂ ਸਾਰੇ ਭਾਲੇ ਹੀ ਦਾ ਦੇਖ ਲੈ। ਆ ਜਾ ਆ ਜਾ, ਤੈਨੂੰ ਵੀ ਭਾਲ ਕੇ ਆਈਆਂ ਸਾਰੇ ਕਿਤੇ। ਕਿੱਧਰ ਗਿਆ ਤੀ ਵੇ ਤੂੰ?
ਉਹ ਬੰਦੀ ਜੀ ਟਰਾਲੀ ਕੱਢ ਕੇ ਆਇਆ ਗਾ, ਉਹ ਪਤਾ ਨਹੀਂ ਟਰੈਕਟਰ ਜਿਹਾ ਘੱਟ ਆਉਂਦਾ ਗਾ।
ਮੈਂ ਤੈਨੂੰ ਤਾਂ ਬਸ ਆਹੀ ਆ, ਕਦੇ ਉਹਦੇ ਵੜ ਗਿਆ ਕਦੇ ਉਹਦੇ ਵੜ ਗਿਆ, ਮੈਂ ਭਾਲਦੀ ਫਿਰਦੀ ਆ ਘਰਾਂ 'ਚ ਤੈਨੂੰ।
ਉਹ ਕੋਈ ਗੱਲ ਨਹੀਂ ਮਾਂ, ਇਹ ਕਿੱਡੀ ਗੱਲ ਆ, ਘਰੇ ਤਾਂ ਆ ਗਿਆ ਨਾ ਮੈਂ।
ਹੂੰ ਵੇ ਮੈਂ ਤਾਂ ਤੈਨੂੰ ਇੱਕ ਕੰਮ ਕਹਿੰਦੀ ਸੀਗੀ, ਤੇਰੀ ਤਾਈ ਆਈ ਸੀਗੀ।
ਹਾਂ ਮਾਂ। ਅੱਛਾ ਸਿੰਦਰ।
ਸਿੰਦਰ,
ਹੂੰ
ਤੈਨੂੰ ਕਿਵੇਂ ਪਤਾ ਵੀ ਸਿੰਦਰ ਆਈ ਸੀ?
ਮਿਲੀ ਸੀ ਮੈਨੂੰ, ਰਾਹ 'ਚ ਹੀ ਮਿਲੀ ਸੀ।
ਅੱਛਾ ਅੱਛਾ,
ਵਿਚਾਰੀ ਦੁੱਖ ਸੁੱਖ ਜਿਹਾ ਕਰਦੀ ਸੀ, ਦੁੱਖ ਤਾਂ ਐਂ ਕਰਦੀ ਸੀ, ਕਹਿੰਦੀ ਜਿਹੜਾ ਤੁਹਾਡੇ ਨਾਲ ਕੁਛ ਹੋਇਆ।
ਹਾਂ
ਸੁੱਖ ਐਂ ਕਹਿੰਦੀ ਸੀ, ਕਹਿੰਦੀ ਮੈਂ ਤੇਰੇ ਵਾਸਤੇ ਰਿਸ਼ਤਾ ਲੈ ਕੇ ਆਈ ਸੀ।
ਹਾਂ, ਰਿਸ਼ਤਾ ਲੈ ਕੇ ਆਈ ਸੀਗੀ,
ਕਹਿੰਦੀ ਕੁੜੀ ਨੇ ਬੀਏ ਕਰੀ ਹੋਈ ਆ, ਸਿਲਾਈ ਦਾ ਕੰਮ ਕਰਦੀ ਆ, ਸੋਹਣੀ ਸੁਨੱਖੀ ਦਾ ਕਹਿੰਦੇ ਇੰਨੀ ਆ ਨਾ ਵੀ ਹੱਥ ਲਾਈ ਵਾਲੀ ਹੁੰਦੀ ਆ।
ਰੱਜ ਕੀ ਸੁਨੱਖੀ ਆ ਕਹਿੰਦੇ। ਹਾਂ, ਮੈਂ ਇਹੀ ਗੱਲ ਤੇਰੇ ਨਾਲ ਕਰਨੀ ਸੀ, ਮੈਂ ਤਾਂ ਸਾਰੇ ਕਿਤੇ ਗੇੜੇ ਦੇ ਆਈ ਤੈਨੂੰ ਭਾਲਣ ਦੀ ਮਾਰੀ।
ਮੈਂ ਵੀ ਉਹਨੂੰ ਕਹਿ ਤਾ ਫਿਰ, ਮੈਂ ਮੈਂ ਸੋਚ ਕੇ ਦੱਸੂਗਾ, ਇੰਨੀ ਕਾਹਲੀ ਕਾਹਲੀ ਆਪਾਂ ਨੂੰ, ਰਿਸ਼ਤੇ ਬਥੇਰੇ ਆਪਣੇ ਅੱਗੇ ਪਿੱਛੇ।
ਹਾਂ ਅੱਛਾ, ਉਹ ਰਿਸ਼ਤੇ ਤਾਂ ਵਾਧੂ ਨੇਗੇ, ਪਰ ਮੈਂ ਕਹਿਨੀ ਆ ਜੇ ਕੁੜੀ ਸੋਹਣੀ ਸੁਨੱਖੀ ਆ, ਸੰਸਕਾਰੀ ਆ, ਬਾਕੀ ਸਿਲਾਈ ਕਢਾਈ ਵੀ ਜਾਣਦੀ ਆ, ਮਾਂ ਫਿਰ ਦੇਰ ਨਾ ਕਰੀਏ ਆਪਾਂ, ਆਪਾਂ ਦੇਖ ਕੇ ਆਈਏ ਕੱਲ ਕੁੱਲ ਨੂੰ।
ਨਾ ਨਾ ਮਾਂ, ਇਹੋ ਜਿਹੇ ਦੇਰ ਦੂਰ ਦੀ ਕੋਈ ਗੱਲ ਨਹੀਂ, ਆਪਾਂ ਟਾਈਮ ਨਹੀਂ, ਹੁਣ ਆਪਾਂ ਟਾਈਮ ਲਾਉਣਾ ਹੈਗਾ ਰਿਸ਼ਤਾ ਦੇਖਣ ਤੇ, ਨਾਲੇ ਜਿੱਥੇ ਬੰਦੇ ਦਾ ਦਿਲ ਹੀ ਨਾ ਮਿਲਿਆ ਉਹ ਰਿਸ਼ਤਾ ਰੱਖ ਕੇ ਕਰਾਉਣਾ ਕੀ ਆ।
ਹਾਏ ਹਾਏ ਵੇ, ਤੂੰ ਸਾਰੀ ਵਾਰ ਇਹ ਗੱਲ ਨਾ ਕਿਹਾ ਕਰ। ਪਹਿਲਾਂ ਜੋਤੀ ਬਾਰੇ ਵੀ ਕਹਿੰਦਾ ਹੁੰਦਾ ਸੀ, ਆ ਮਾਂ ਮੇਰਾ ਦਿਲ ਤਾਂ ਮਿਲਦਾ ਨਹੀਂ, ਆ ਤੂੰ ਧੱਕਾ ਜਿਹਾ ਕਰੀ ਜਾਨੀ ਹੈਗੀ। ਹੈਂ
ਉਹ ਫਿਰ ਸਹੀ ਗੱਲ ਆ ਮਾਂ, ਧੱਕਾ ਕਰਿਆ ਤਾਂ ਲੋਟ ਵੀ ਨਹੀਂ ਆਉਂਦਾ, ਜਿੱਥੇ ਪਿਆਰ ਆ ਉੱਥੇ ਸਭ ਕੁਝ ਆ।
ਦੇ ਦੇਖ ਰੀਤ, ਕੁੜੀ ਬਾਹਲੀ ਸੋਹਣੀ ਸੁਨੱਖੀ ਹੈਗੀ, ਹੁਣ ਇਹੀ ਦੇਰ ਕਰੀ ਜਾਂਦਾ ਹੈਗਾ। ਦੇਖ ਰਿਸ਼ਤਾ ਤਾਂ ਲੈਣਾ ਹੀ ਪਊਗਾ ਇੱਕ ਨਾ ਇੱਕ ਦਿਨ, ਹੈ ਕਿ ਨਹੀਂ?
ਹੂੰ।
ਹੋਰ ਹੁਣ ਆਪਾਂ ਕੱਲ ਪਰਸੋਂ ਨੂੰ ਜਾਣ, ਮੈਂ ਤਾਂ ਰੀਤ ਨੂੰ ਵੀ ਕਹਿਤਾ ਵੀ ਕੁੜੀ ਦੇਖਣ ਤੂੰ ਸਾਡੇ ਨਾਲ ਚੱਲੀ।
ਸਹੀ ਗੱਲ ਆ, ਜਾਣਾ ਚਾਹੀਦਾ, ਜ਼ਰੂਰ ਜਾਣਾ ਚਾਹੀਦਾ, ਨਾਲੇ ਕੁੜੀ ਨੂੰ ਤਾਂ ਹੁਣ ਫਿਰ ਅੱਜ ਕੱਲ੍ਹ ਖਾਸ ਪਤਾ ਹਨਾ।
ਹਾਂ, ਮੈਂ ਹੀ ਕਿਹਾਗਾ ਰੀਤ ਨੂੰ, ਮੈਂ ਕਿਹਾ ਤੂੰ ਚੱਲੀ ਚੰਗਾ, ਤਿਆਰ ਰਹੀਂ, ਕੱਲ ਨੂੰ ਦੇਖ ਹੀ ਆਵਾਂਗੇ।
ਨਾ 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 ਮੈਂ ਤਾਂ ਕੀ ਕਰਨ ਜਾਣਾ ਹੈ,
ਲੈ ਕਹਿੰਦੀ ਮੈਂ ਤਾਂ ਕੀ ਕਰਨ ਜਾਣਾ, ਨਾ ਮੈਂ ਲੈ ਕੇ ਚੱਲੂ ਨਾਲ, ਠੀਕ ਹੈ?
ਮੈਨੂੰ ਨਾ ਕੰਮ ਦਾ ਨਹੀਂ ਸਰਨਾ।
ਕੋਈ ਨੀ, ਇੱਕ ਦਿਨ ਮੈਂ ਕਹਿ ਦੂੰਗੀ ਉਹਨਾਂ ਨੂੰ ਤੇਰੇ ਕੰਮ ਵਾਲਿਆਂ ਨੂੰ, ਆ ਕੁਛ ਨਹੀਂ ਹੁੰਦਾ, ਆ ਲੱਕੀ ਨੂੰ ਭੇਜ ਦੂੰਗੀ ਭੱਜ ਕੇ, ਕਿਹਾ ਹੋਊਗਾ ਵੀ ਉਹ ਕੁੜੀ ਜਿਹੜੀ ਸਾਡੇ ਰਹਿੰਦੀ ਅੱਜ ਆਉਂਦੀ ਨਹੀਂ ਤੁਹਾਡੇ ਕੰਮ ਤੇ, ਠੀਕ ਹੈ?
ਕੋਈ ਨਹੀਂ, ਚਲੋ ਮੈਂ।
ਕੱਲ ਨੂੰ ਤਿਆਰ ਹੋ ਜੀ ਸੁਨੇਹਾ।
ਕੋਈ ਗੱਲ ਨਹੀਂ ਮਾਂ, ਬਾਕੀ ਮਾਮੇ ਨੂੰ ਕਹਿ ਦੇ, ਮਾਮਾ ਮਾੜੀ ਮੋਟੀ ਨਾ ਪੁੱਛ ਪੜਤਾਲ ਕਰ ਲੂਗਾ।
ਵੇ ਮਾਮੇ ਨੂੰ ਕੀ ਕਹਿਣਾਗਾ, ਆ ਮਾਮਾ ਤਾਂ ਭਾਨੂੰ ਹੀ ਮਾਰੂਗਾ ਜਦੋਂ ਕਦੋਂ ਮਾਰੂਗਾ।
ਉਹ ਕਾਣੀ ਕਾਹਨੂੰ ਮਾਰੂਗਾ ਭਾਨੀ, ਮੈਨੂੰ ਪਤਾ ਹੈਗਾ।
ਮਾਮੇ ਨੂੰ ਤਾਂ ਮੈਂ ਆਪੀ ਵੜਿਆ ਲੂੰਗੀ, ਆ ਮਾਮੇ ਦੀ ਟੈਨਸ਼ਨ ਨਾ ਲੈ, ਆ ਮਾਮੇ ਨੂੰ ਤਾਂ ਮੈਂ ਜਿਵੇਂ ਕਹਤਾ ਉਵੇਂ ਕਰ ਲੂਗਾ ਮਾਮੇ।
ਮਾਮੇ ਦੀ ਪਹਿਲਾਂ ਸਾਰੀਆਂ ਗੱਲਾਂ ਕਹੀਆਂ ਸੱਚ ਨੇ। ਮਾਮੇ ਨੇ ਕਿਹਾ ਸੀ ਨਾ, ਕਹਿੰਦਾ ਬੰਦਿਆਂ ਦਾ ਪਤਾ ਕਰ ਲਓ, ਆਪਾਂ ਕਾਹਲੀ ਕਾਹਲੀ ਚ ਪਤਾ ਨਹੀਂ ਕਰਿਆ। ਉਹ ਆਪਾਂ ਨੂੰ ਤਾਂ ਜਿਹੜੀ ਮੇਲੀ ਕਰਾਈ ਸੀ ਮਾਮੇ ਦੀ, ਉਹ ਤਾਂ ਮੈਨੂੰ ਮੁੜ ਕੇ ਦਿਖੀ ਨਹੀਂ। ਉਹਦੇ ਮਾਮੇ ਹੈ ਕਿੱਥੇ, ਐਂ ਪਤਾ ਮੁੱਲ ਦੇ ਬੰਦਿਆਂ ਨੇ ਆਪਣੀ ਨੂੰਹ ਹੀ ਕਰਾਤੀ ਹੋਵੇ।
ਵੇ ਚੱਲ ਜੋ ਹੋ ਗਿਆ ਹੋ ਗਿਆ, ਹੁਣ ਉਹਨੂੰ ਕਾਹਨੂੰ ਦਰਿਆਉਣਾਗਾ, ਆ ਜਿਹੜਾ ਹੁਣ ਹੋਣੇ ਵਾਲਾ ਚੰਗੇ ਲਈ ਸੋਚੀਦਾ ਹੁੰਦਾ। ਆ ਨਾਲੇ ਮੇਰੀ ਗੱਲ ਸੁਣ, ਕੱਲ ਨੂੰ ਸਵੇਰੇ ਉੱਠ ਕੇ ਪਹਿਲਾਂ ਗੁਰੂ ਘਰ ਮੱਥਾ ਟੇਕ ਆਈ, ਸੁਣ ਗਿਆ?
ਕੋਈ ਗੱਲ ਨਹੀਂ ਮਾਂ, ਠੀਕ ਆ ਮਾਂ।
ਆਹੋ, ਆ ਨਾਲੇ ਆਪਣੇ ਬਾਬੇ ਤੇ ਜਾਂਦੇ ਹੁੰਦੇ ਦਸਵੀਂ ਵਾਲੇ ਤੇ, ਉੱਥੇ ਜਾਈ।
ਹਾਂ ਹਾਂ ਹਾਂ, ਬਾਬੇ ਦਸਵੀਂ ਤਾਂ ਜ਼ਰੂਰ ਜਾਵਾਂਗੇ।
ਹਾਂ ਚੱਲ ਠੀਕ ਆ, ਚੰਗਾ।
ਮਾਮਾ ਕਿੱਥੇ ਹੈ?
ਮਾਮਾ ਤੇਰਾ ਨਾ ਹੁੰਦਾ ਸੀਗਾ, ਆ ਘੰਟਾ ਹੋ ਗਿਆ ਬਾਥਰੂਮ 'ਚ ਵੜੇ ਨੂੰ, ਪਤਾ ਨਹੀਂ ਕੀ ਕਰਦਾ। ਹੋਰ।
ਉਹ ਮਾਂ ਨੂੰ ਹੁਣ ਮੈਂ ਕਿਵੇਂ ਸਮਝਾਵਾਂ ਵੀ ਇਹਦੇ ਨਾਲ ਰਿਸ਼ਤਾ ਕਰਾਉਣਾ ਗਾ, ਉਹ ਤਾਂ ਮੰਨਦੀ ਨੀ ਗੀ। ਰਿਸ਼ਤੇ ਤਾਂ ਬਥੇਰੇ ਆ, ਰਿਸ਼ਤੇ ਤਾਂ ਅੱਗੇ ਪਿੱਛੇ ਫਿਰਦੇ ਆ। ਕਿਉਂ ਰੀਤ, ਹੁਣ ਲੱਗਦਾ ਪਤਾ?
ਹਾਂ ਹਾਂ, ਤੈਨੂੰ ਤਾਂ ਬਹੁਤ ਰਿਸ਼ਤੇ ਆਉਂਦੇ।
ਉਹ ਮੈਂ ਕਹਿੰਦਾ ਸੀਗਾ ਵੀ ਕਿਵੇਂ ਕਰਾਂ ਇਹਦੇ ਨਾਲ, ਕਰਵਾਵਾਂ ਕਿ ਨਾ ਕਰਵਾਵਾਂ? ਕੁੜੀ ਸੋਹਣੀ ਬਹੁਤ ਦੱਸਦੇ ਆ, ਪੜ੍ਹੀ ਲਿਖੀ ਵੀ ਆ, ਕੰਮ ਵੀ ਸਾਰੇ ਕਰਦੀ ਆ। ਇਹੋ ਜਿਹੇ ਸ਼ੱਕ ਆਉਂਦਾ ਲੋਕ ਮਰਦੇ ਫਿਰਦੇ ਆ, ਤੇ ਮੇਰੇ ਇਹੋ ਜਿਹੇ ਸ਼ੱਕ ਅੱਗੇ ਪਿੱਛੇ ਫਿਰਦੇ ਆ। ਸੋਚਦਾ ਮੈਂ, ਦੇਖਦਾ ਵੀ ਕਿਵੇਂ ਕਰਾਂ।
ਕੋਈ ਗੱਲ ਨਹੀਂ, ਫਿਰ ਤੂੰ ਕਾਹਤੋਂ ਲੋਕਾਂ ਪਿੱਛੇ ਲੱਗਦਾ ਆ? ਕਰਵਾ ਲਾ ਵਿਆਹ, ਨਾਲੇ ਸੋਹਣੀ ਆ, ਨਾਲੇ ਪੜ੍ਹੀ ਲਿਖੀ ਆ, ਨਾਲੇ ਤੇਰਾ ਘਰ ਵਸ ਜੂ।
ਲੈ ਉਹ ਸੋਹਣੀ ਤੇ ਸੋਹਣੀ ਤੇ ਜੋਤੀ ਬਥੇਰੀ ਸੀ, ਕੱਟਣ ਨੂੰ ਟਾਈਮ ਤਾਂ ਮੈਂ ਨਾ ਕੱਟ ਸਕਦਾ ਸੀ, ਪਰ
ਨਾ ਨਾ ਲੱਕੀ, ਉਹਦੇ ਜਵਾਕ ਨਹੀਂ ਹੁੰਦਾ। ਨਾਲੇ ਹੁਣ ਤੂੰ ਦੇਖੀ ਲਈ, ਉਹਦੇ ਜਵਾਕ ਹੁੰਦਾ ਹੋਊ।
ਉਹ ਇਹ ਤਾਂ ਸਭ ਰੱਬ ਦੀ ਦਾਤ ਹੁੰਦੀ ਆ, ਮੈਨੂੰ ਇਹ ਚੀਜ਼ਾਂ ਨਾਲ ਕੋਈ ਮਤਲਬ ਨਹੀਂ। ਜੇ ਚਾਹੇ ਜੋਤੀ ਦੇ ਜਵਾਕ ਨਾ ਵੀ ਹੁੰਦਾ ਨਾ, ਜੇ ਮੈਨੂੰ ਦਿਲ ਨੂੰ ਲੱਗ ਜਾਂਦੀ, ਮੈਂ ਤਾਂ ਵੀ ਨਹੀਂ ਛੱਡਦਾ ਸੀ ਕਦੇ ਵੀ। ਪਰ ਸਾਲਾ ਦਿਲ ਹੀ ਕਿਤੇ ਹੋਰ ਫਿਰਦਾ ਸੀ, ਕੀ ਕਰੀਏ।
ਚੱਲ ਇਹ ਕੁੜੀ ਤਾਂ ਹੁਣ ਦਿਲ ਨੂੰ ਲੱਗ ਗਈ ਨਾ।
ਹਜੇ ਪ੍ਰੋਪਰ ਨਹੀਂ ਲੱਗੀ। ਬਾਕੀ ਜੇ ਕੋਈ ਕਹੂਗਾ ਤਾਂ ਕਰਵਾ ਲਾਂਗੇ, ਜੇ ਕੋਈ ਨਹੀਂ ਚਾਹੁੰਦਾ ਤਾਂ ਧੱਕਾ ਵੀ ਕੋਈ ਨਹੀਂ, ਆਪਾਂ ਨਾ ਕਰਵਾਵਾਂਗੇ।
ਕੋਈ ਨਾ, ਫਿਰ ਜਿਹੜਾ ਉਹ ਕੋਈ ਹੈਗਾ ਉਹਨੂੰ ਪੁੱਛ ਲੈ ਜਾ ਕੇ।
ਕੋਈ ਨਾ, ਉਹਨੂੰ ਵੀ ਪੁੱਛ ਲੂੰਗਾ। ਦੇਖ ਰੀਤਾ, ਮੈਨੂੰ ਵਾਲੀਆਂ ਗੋਲ ਗੱਲਾਂ ਕਰਨੀਆਂ ਨਹੀਂ ਆਉਂਦੀਆਂ। ਮੈਂ ਤੈਨੂੰ ਇਹ ਗੱਲ ਪਹਿਲਾਂ ਵੀ ਕਹੀ ਆ ਵੀ ਜੋਤੀ ਨੂੰ ਮੈਂ ਸਿਰਫ ਛੱਡਦਾ ਤੇਰੇ ਕਰਕੇ ਛੱਡਿਆ, ਤੇ ਜੇ ਮੈਂ ਛੱਡਣ ਤੇ ਆਵਾਂ ਤਾਂ ਰਿਸ਼ਤਾ ਵੀ ਮੈਂ ਛੱਡ ਸਕਦਾ, ਪਰ ਇਹ ਗੱਲ ਨਾ ਹੋਵੇ ਵੀ ਅੱਜ ਤੋਂ ਸਾਲ ਨੂੰ, ਛੇ ਮਹੀਨਿਆਂ ਨੂੰ, ਤਿੰਨ ਸਾਲਾਂ ਨੂੰ ਤੇਰੀ ਜ਼ਬਾਨ ਤੇ ਸਿਰਫ ਇੱਕ ਚੀਜ਼ ਹੀ ਰਹੇ ਵੀ ਨਾ ਨਾ ਹੁਣ ਪਹਿਲਾਂ ਵਰਗੀ ਨਹੀਂ ਬਣ ਸਕਦੀ ਆਪਣੀ ਕਦੇ ਵੀ, ਵੀ ਮੇਰੀ ਜ਼ਿੰਦਗੀ ਬਰਬਾਦ ਹੋ ਜੇ। ਸੋ ਮੈਂ ਤਾਂ ਚਾਹੁੰਦਾ ਗਾ, ਜਿਵੇਂ ਤੂੰ ਕਹਿੰਦੀ ਸੀ ਨਾ ਮੇਰੀ ਜ਼ਿੰਦਗੀ ਦਾ ਸਵਾਲ ਆ, ਤੂੰ ਮੇਰੀ ਜ਼ਿੰਦਗੀ ਬਰਬਾਦ ਕੀਤੀ ਆ, ਜੇ ਤੂੰ ਬਦਲਾ ਲੈਣ ਦੀ ਝਾਕ 'ਚ ਆ, ਤਾਂ ਮੈਂ ਸਾਰੀ ਉਮਰ ਵੈਸੇ ਹੀ ਕੁਆਰਾ ਬੈਠਾ ਰਹੂੰਗਾ, ਮੈਨੂੰ ਕੋਈ ਚੱਕਰ ਨਹੀਂ ਹੈਗਾ।
ਦੇਖ ਲੱਕੀ, ਮੈਨੂੰ ਤੇਰੇ ਤੋਂ ਕੋਈ ਮਤਲਬ ਨਹੀਂ ਜਿੱਥੇ।
ਜੀ ਕਰਦਾ ਵਿਆਹ ਕਰਾ ਲਾ।
ਜੇ ਤੈਨੂੰ ਮੇਰੇ ਤੋਂ ਕੋਈ ਮਤਲਬ ਨਹੀਂ, ਕੀ ਕਵਾਂ, ਬਸ ਛੱਡ। ਮੈਂ ਆਖਰੀ ਵਾਰ ਕਹਿ ਰਿਹਾ ਰੀਤ, ਮੈਂ ਪੱਕਾ ਹਾਂ ਕਰ ਦੂੰ ਫਿਰ, ਮੈਂ ਕਰਵਾ ਲੈਣਾ ਵਿਆਹ ਫਿਰ।
ਕਰਵਾ।
ਪੱਕਾ?
ਹੂੰ।
ਤੇਰਾ ਆਖਰੀ ਫੈਸਲਾ?
ਆਹੋ, ਨਾਲੇ ਮੈਂ ਕੰਮ ਕਰਨ ਜਾਣਾ, ਮੈਂ ਵਿਹਲੀ ਨਹੀਂ ਹੈਗੀ।
ਦੇਖ ਲਾ, ਵਿਹਲਾ ਮੈਂ ਵੀ ਨਹੀਂ ਹੈਗਾ। ਜੇ ਮੈਂ ਇੱਕ ਵਾਰ ਕਹਿਤਾ ਨਾ ਮਾਂ ਨੂੰ ਵੀ ਹਾਂ ਕਰ ਲੈ ਤਿਆਰੀਆਂ ਸ਼ੁਰੂ, ਨਾਲੇ ਮੇਰੀ ਮਾਂ ਤਾਂ ਇੰਨੀ ਕਾਹਲੀ ਹੈਗੀ ਵੀ ਉਹਨੇ ਤਾਂ ਸ਼ਾਮ ਨੂੰ ਨਾ ਕੜਾਹੀ ਵੀ ਚੜਾ ਦੇਣੀ ਆ।
ਚੜਾ ਲਾ ਫਿਰ ਕੜਾਹੀ, ਤੇ ਪੁੱਛਣਾ ਕਿਹਨੂੰ?
ਠੀਕ ਹੈ, ਕੋਈ ਗੱਲ ਨਹੀਂ, ਹੁਣ ਤੇਰੀ ਇਹੀ ਇੱਛਾ ਮੈਂ ਪੂਰੀ ਕਰੂੰਗਾ। ਤੈਨੂੰ ਤਾਂ ਆਪਦੀ ਆਕੜ ਪਿਆਰੀ ਆ, ਦੂਜਾ ਬੰਦਾ ਕੀ ਚਾਹੁੰਦਾ ਤੇਰੇ ਦਿਮਾਗ 'ਚ ਹੀ ਨਹੀਂ ਪੈਂਦੀ ਗੱਲ।
ਬਸ।
ਤੈਨੂੰ ਤਾਂ ਮੇਰੀ ਗੱਲਾਂ ਦਾ ਕੋਈ ਵਿਸ਼ਵਾਸ ਹੀ ਨਹੀਂ ਆਉਂਦਾ। ਮੈਂ ਤੈਨੂੰ ਕੀ ਕਹਿਣਾ ਚਾਹ ਰਿਹਾ ਹੈਗਾ, ਇੱਥੋਂ ਸੁਣਿਆ ਇੱਥੋਂ ਕੱਢੀ, ਬਸ ਬਸ। ਅਗਲਾ ਬੰਦਾ ਕੀ ਚਾਹ ਰਿਹਾ ਹੈਗਾ ਤੈਨੂੰ ਸਮਝ ਆਉਂਦੀ ਹੈ ਗੱਲ ਦੀ?
ਕਰਾ ਲਈ ਵਿਆਹ।
ਕਰਵਾ ਲਈ ਵਿਆਹ ਨਾਲੇ ਹੋਰ। ਹੁਣ ਤੈਨੂੰ ਵਿਆਹ ਨਾ ਮੈਂ ਕਰਵਾ ਕੇ ਦਿਖਾਊਂਗਾ।
ਉਹ ਕਿਉਂ ਭਾਂਜਾ ਆ ਗਿਆ?
ਉਹ ਆ ਗਿਆ ਮਾਮਾ ਯਾਰ, ਤੂੰ ਵੀ ਨਹਾਉਣ ਤੇ ਨਾ ਬੜਾ ਟਾਈਮ ਲਾ ਦੇਣਾ।
ਕਿਉਂ? ਉਹ ਯਾਰ ਹਫਤੇ ਬਾਅਦ ਨਹਾਉਣਾ ਮੈਂ ਤਾਂ, ਸਿੱਧੀ ਗੱਲ ਹੈ। ਸਿਰ ਸੁਰ ਸਿਰ ਸੁਰ ਨਹਾਉਣਾ, ਹੋਰ ਕਰਨਾ ਸਾਰਾ ਕੁਛ।
ਤੇਰੇ ਘਰ ਤਾਂ ਲੈ ਮੀਂਹ ਪੈਣ ਲੱਗ ਗਿਆ।
ਤੇ ਨਾ ਕੀ ਗੱਲਾਂ ਇਹ ਕਰੀ ਜਾਂਦੇ ਸੀ ਤੁਸੀਂ?
ਆ ਕੁਛ ਨਹੀਂ ਮਾਮਾ, ਗੱਲਾਂ ਗੁੱਲਾਂ ਨਾ ਹੀ ਕੋਈ ਮੇਰੀ ਗੱਲ ਨੂੰ ਸੀਰੀਅਸ ਲੈਂਦਾ।
ਹਾਂ,
ਹੁਣ ਤਾਂ ਖਰੇ ਐਂ ਲੱਗਦਾ ਗਾ ਰੀਤ ਨੂੰ ਇਹ ਪਹਿਲਾਂ ਨਹੀਂ ਰਹੀ ਹੁਣ। ਹੁਣ ਤਾਂ ਐਂ ਲੱਗਦਾ ਖਰੇ ਵੀ ਸਾਰੀ ਜ਼ਿੰਦਗੀ ਨਾ ਮੇਰੇ ਜੋਗਰੀ ਰਹੂਗਾ ਇੱਥੇ, ਕਿਤੇ ਨੇ ਵਿਆਹ ਨਹੀਂ ਕਰਵਾਉਣਾ। ਮੈਂ ਦੇਖੋ ਗੱਲ ਕਰੀ ਰਿਸ਼ਤੇ ਦੀ ਵੀ, ਮੈਨੂੰ ਰਿਸ਼ਤਾ ਹੋ ਰਿਹਾ, ਕਹਿੰਦੀ ਕਰਵਾ ਲਾ। ਮੈਂ ਹਰ ਤਾਂ ਕਹਿੰਦੀ ਮਿੰਨਤ ਤੱਕ ਕੀਤੀ, ਮੈਂ ਕਿਹਾ ਵੀ ਜੋਤੀ ਨੂੰ ਛੱਡਿਆ ਤਾਂ ਮੈਂ ਸਿਰਫ ਤੇਰੇ ਕਰਕੇ ਛੱਡਿਆ।
ਹੂੰ
ਅੰਮਾ ਇਹ ਗੱਲ ਵੀ ਸੱਚੀ ਆ, ਜੇ ਮੈਂ ਜੋਤੀ ਨੂੰ ਛੱਡਿਆ ਨਾ ਤਾਂ ਮੈਂ ਸਿਰਫ ਰੀਤ ਕਰਕੇ ਛੱਡਿਆ, ਨਹੀਂ ਰਹਿਣ ਨੂੰ ਕਿੱਡੀ ਗੱਲ ਸੀ, ਇਹਦੇ ਨਾਲ ਮੈਂ ਜ਼ਿੰਦਗੀ ਕੱਟ ਹੀ ਸਕਦਾ ਸੀ ਆਪਦੀ। ਪਰ ਨਹੀਂ, ਇਹ ਤਾਂ ਹੁਣ ਗੱਲ ਨੂੰ ਐਂ ਸਮਝਦੀ ਆ ਵੀ ਪਤਾ ਹੀ ਨਹੀਂ ਖਰੇ ਮੈਂ ਕਿੱਡਾ ਕੁ ਤੀਰ ਮਾਰ ਰਹੀ ਆ। ਪਰ ਮੈਂ ਇਹਨੂੰ ਗੁੱਸੇ ਗੁੱਸੇ 'ਚ ਕਹਿ ਤਾ ਵੀ ਜੇ ਤੂੰ ਚਾਹੁੰਦੀ ਆ ਨਾ ਵੀ ਵਿਆਹ ਕਰਵਾ ਲਾ, ਇੱਕ ਦਿਨ ਇਹੋ ਜਿਹਾ ਆਊਗਾ ਮੈਂ ਅੱਕ ਕੇ ਵਿਆਹ ਕਰਵਾ ਲੂੰਗਾ, ਬਾਅਦ 'ਚ ਪਛਤਾਊਗੀ।
ਹਾਂ, ਉਹ ਤੂੰ ਮੇਰੀ ਗੱਲ ਸੁਣ, ਮੈਂ ਤੇਰੀ ਮਾਂ ਨੂੰ ਸਮਝਾਇਆ ਸੀਗਾ ਵੀ ਹਜੇ ਰਹਿਣ ਦੇ, ਮੈਂ ਗੱਲਬਾਤ ਤੋਰ ਲਾਂ ਕਰ ਲਾਂ, ਮੈਂ ਦੇਖ ਲੂੰਗਾ।
ਹੂੰ ਹੂੰ
ਤੂੰ ਤੂੰ ਵੀ ਹਜੇ ਸ਼ਾਂਤ ਰਹਿ, ਤੂੰ ਇੱਕ ਦਿਨ ਰੁਕ, ਮੈਂ ਰੀਤ ਨਾਲ ਗੱਲ ਕਰਦਾ, ਮੈਂ ਆਪਦੇ ਹਿਸਾਬ ਨਾਲ ਗੱਲ ਕਰ ਲਾਂ, ਫਿਰ ਕੀ ਆ, ਵਜਾ ਦਾਂਗੇ ਬਾਜੇ ਫਿਰ ਜਦੋਂ ਅਗਲੀ ਮੰਨਦੀ ਨਹੀਂ।
ਹਾਂ ਮਾਮਾ, ਇੱਕ ਵਾਰ ਆਖਰੀ ਵਾਰ। ਠੀਕ ਹੈ ਮਾਮਾ,
ਸਮਝਾ ਕੇ ਤਾਂ ਦੇਖ ਲਾਂ।
ਤੂੰ ਮਾਮਾ ਜਾ ਕਮਰੇ 'ਚ ਗਈ ਹੈ।
ਤੂੰ ਰਾਜੀ ਹੈ ਰੀਤ ਨਾਲ ਕਰਾ ਕੇ?
ਮੈਂ ਤਾਂ ਮਾਮਾ ਤੂੰ ਚਾਰੇ ਪਾਸੋਂ ਰਾਜੀ ਰਾਜੀ।
ਬਸ ਫਿਰ ਕੋਈ ਗੱਲ ਨਹੀਂ। ਉਹ ਵੀ ਦਿਲ ਟੁੱਟਿਆ ਹੋਇਆ ਉਹਦਾ ਹੈ, ਤੈਨੂੰ ਤਾਂ ਜ਼ਬਾਨ ਮਾਰ ਗਈ ਉਹ ਹੈ।
ਹੂੰ ਸਹੀ ਗੱਲ ਆ। ਬਾਕੀ ਮਾਮਾ ਜਿੱਥੇ ਆਪਾਂ ਇੱਕ ਵਾਰ ਬੰਦਾ ਟੁੱਟ ਜੇ ਨਾ, ਉੱਥੇ ਦੁਬਾਰੇ ਮਨ ਲਾਉਣਾ ਬਹੁਤ ਔਖੀ ਗੱਲ।
ਹਾਂ, ਬਸ ਉਹਨੂੰ ਐ ਲੱਗਦਾ ਵੀ ਮੇਰੀ ਅੱਖਾਂ ਸਾਹਮਣੇ ਹੈਗਾ, ਮੇਰਾ ਦਿਨ ਕੱਟੇ ਜਾਣਗੇ ਉਹ, ਪਰ ਉਹਨੂੰ ਪਤਾ ਨਹੀਂ ਪੁੱਤ ਵੀ ਜ਼ਿੰਦਗੀ ਪਹਾੜ ਹੈ, ਇਹ ਕੱਟਣੀ ਬਹੁਤ ਔਖੀ ਹੈ।
ਹੂੰ ਹੂੰ ਸਹੀ ਗੱਲ ਆ ਮਾਮਾ।
ਕੱਲੀ ਕਹਿਰੀ ਹੁੰਦੀ ਤਾਂ ਗੱਲ ਕੁਝ ਹੋਰ ਸੀ, ਨਾਲ ਜਵਾਕ ਹੈ, ਕਿੱਥੇ ਲੈ ਜਾਂਦੀ ਫਿਰ ਉਹਨੂੰ।
ਹੂੰ ਸਹੀ। ਚੱਲ ਮਾਮਾ, ਤੂੰ ਐਂ ਕਰ, ਇੱਕ ਵਾਰ ਜਾ ਕੇ ਉਹਦੇ ਨਾਲ ਗੱਲ ਕਰਕੇ ਆ, ਮੈਂ ਇੱਥੇ ਹੀ ਬੈਠਾ, ਮੈਨੂੰ ਦੱਸੀ ਕੀ ਕਹਿੰਦੀ ਫਿਰ ਉਹ।
ਚੱਲ ਠੀਕ ਆ, ਮੈਂ ਜਾਂਦਾ ਉਹਦੇ ਕੋਲ।
ਠੀਕ ਆ।
ਫਿਰ ਉਹ ਹੋਊਗੀ ਘਰੇ ਕਮਰੇ 'ਚ ਉਹ?
ਕਮਰੇ 'ਚ ਹੀ ਆ ਮਾਮਾ, ਤੇ ਜਾਂਦੀ ਨਹੀਂ ਕੰਮ ਤੇ ਆ, ਬਾਕੀ ਮੀਂਹ ਹੋਣ ਲੱਗ ਗਿਆ, ਕਿੱਧਰ ਜਾਊਗੀ ਹੁਣ?
ਚਲ ਮੈਂ ਦੇਖਦਾ, ਜੇ ਘਰੇ ਹੋਈ ਤਾਂ ਮੈਂ ਕਰਦਾ ਗੱਲ।
ਹਾਂ, ਕਰੀ ਮਾਮਾ ਗੱਲ।
ਹਾਂ, ਉਹਨਾਂ ਤੇਰੀ ਮਾਂ ਨੂੰ ਕਹੇ ਚਾਹ ਰੱਖ ਲੂ।
ਠੀਕ। ਠੀਕ ਆ ਮਾਮਾ।
ਲੈ ਇਹ ਤਾਂ ਬਾਗੀ ਯਾਰ। ਫਿਰ ਹੁਣ
ਤੁਸੀਂ ਮਾਮਾ ਜੀ?
ਆ ਗਈ ਪੁੱਤ? ਅਹ ਬਾਹਰ ਅੜਿਆ ਪਿਆ ਸੀ, ਮੈਂ ਤੇਰੇ ਨਾਲ ਗੱਲ ਕਰਨ ਆਇਆ ਸੀਗਾ।
ਉਹ ਤਾਂ ਨਾ ਮੈਂ ਟੋਲੂ ਭੁੱਲ ਗਈ ਸੀਗੀ, ਦੁੱਧ ਲੈ ਕੇ ਆਈ ਸੀ ਸਵੇਰੇ ਉਹਨਾਂ ਦੇ, ਮੈਂ ਕਿਹਾ ਚੱਲ ਵਾਪਸ ਕਰ ਦੂੰਗੀ।
ਅੱਛਾ, ਦੇਖ ਰੀਤ, ਮੈਂ ਤੇਰੇ ਨਾਲ ਗੱਲ ਕਰਨ ਵਾਸਤੇ ਆਇਆ ਪੁੱਤ।
ਹਾਂਜੀ।
ਮੈਂ ਤੁਹਾਡੀ ਕਹਾਣੀ ਦੋਨਾਂ ਦੀ ਜਾਣਦਾ, ਤੇਰੀ ਤੇ ਲੱਕੀ ਦੀ, ਸਮਝ ਆ ਗਈ? ਮੈਂ ਤੈਨੂੰ ਫੇਰ ਪੁੱਛਣ ਵਾਸਤੇ ਆਇਆ। ਦੇਖ, ਉਹਦੇ ਰਿਸ਼ਤੇ ਵਾਸਤੇ ਆ ਰਹੇ ਨੇ, ਉਹਦੀ ਮਾਂ ਦੇ ਵੀ ਚਾਅ ਨੇ, ਇਹ ਵੀ ਤੂੰ ਜਾਣਦੀ ਹੈ।
ਹੂੰ।
ਠੀਕ ਹੈ, ਰਿਸ਼ਤੇ ਵਾਲੇ ਬਾਰ-ਬਾਰ ਮੁੜੀ ਜਾਂਦੇ ਨੇ। ਮੈਂ ਤੈਨੂੰ ਪੁੱਛਣ ਵਾਸਤੇ ਆਇਆ, ਜੇ ਤੈਨੂੰ ਲੱਕੀ ਨਾਲ ਵਿਆਹ ਕਰਵਾਉਣਾ ਹੈ ਤਾਂ ਦੇਖ ਲੈ, ਮੈਂ ਗੱਲ ਤੋਰ ਲੈਣਾ, ਮੈਂ ਆਪੀ ਗੱਲ ਸਿਰੇ ਲਾ ਦੂੰਗਾ। ਜੇ ਕੋਈ ਗੱਲ ਹੋਰ ਹੈ ਤਾਂ ਮੈਨੂੰ ਸਾਫ਼-ਸਾਫ਼ ਦੱਸ।
ਨਾ ਨਾ ਮਾਮਾ ਜੀ, ਮੈਂ ਉਹਦੇ ਨਾਲ ਵਿਆਹ ਕਿਉਂ ਕਰਵਾਉਂਗੀ? ਜਦੋਂ ਉਹਨੇ ਮੈਨੂੰ ਪਹਿਲਾਂ ਨਹੀਂ ਸਮਝਿਆ ਹੈਗਾ ਤਾਂ ਅੱਗੇ ਕੀ ਸਮਝੂਗਾ? ਮੈਂ ਨਹੀਂ ਵਿਆਹ ਕਰਵਾਉਣਾ ਹੈਗਾ ਉਹਦੇ ਨਾਲ। ਨਾਲੇ ਆਂਟੀ ਦੇ ਚਾਅ ਥੋੜ੍ਹੀ ਰੋਲਣੇ ਨੇ, ਜਿਵੇਂ ਉਹਨਾਂ ਦੇ ਚਾਅ ਨੇ ਉਹ ਆਪਦੇ ਪੂਰੇ ਕਰ ਲੈਣਾ।
ਦੇਖ ਧੀਏ, ਮੈਂ ਤੈਨੂੰ ਉਹਦੀ ਧੀ ਵਾਂਗੂ ਕਹਿਣਾ, ਇਹ ਜ਼ਿੰਦਗੀ ਛੋਟੀ ਮੋਟੀ ਨਹੀਂ ਹੈਗੀ, ਪਹਾੜ ਵਰਗੀ ਜ਼ਿੰਦਗੀ ਹੈ। ਨਾਲੇ ਤੇਰੇ ਕੋਲ ਜਵਾਕ ਹੈ, ਕਿੱਥੇ ਇਹਨੂੰ ਲਿਜਾਂਦੀ ਫਿਰੇਂਗੀ, ਕਿਵੇਂ ਜ਼ਿੰਦਗੀ ਕੱਢੇਂਗੀ? ਲੋਕਾਂ ਦੀਆਂ ਗੱਲਾਂ ਨਹੀਂ ਸਹੀਆਂ ਜਾਣੀਆਂ।
ਕੋਈ ਗੱਲ ਨਹੀਂ, ਆ ਦਸ ਸਾਲਾਂ ਨੂੰ ਜਵਾਨ ਹੋ ਜਾਊਗਾ ਮੇਰਾ ਜਵਾਕ, ਆਪੇ ਮੇਰਾ ਸਹਾਰਾ ਬਣ ਜਾਊਗਾ।
ਤੇ ਜੇ ਤੇਰੇ ਜਵਾਕ ਨੇ ਸਵਾਲ ਕਰ ਲਿਆ ਮੇਰਾ ਪਿਓ ਕੌਣ ਹੈ, ਫਿਰ ਕੀ ਕਹੇਂਗੀ? ਫਿਰ ਕੋਈ ਗੱਲ ਨਹੀਂ ਔੜਨੀ। ਦੇਖ ਧੀਏ, ਮੈਂ ਤਾਂ ਤੈਨੂੰ ਆਪਦਾ ਸਮਝਦਾ, ਆਪਦਾ ਸਮਝ ਕੇ ਤੇਰੇ ਨਾਲ ਗੱਲ ਕਰ ਰਿਹਾ। ਹਜੇ ਵੀ ਡੁੱਲੇ ਵੀਰਾਂ ਦਾ ਕੁਝ ਨਹੀਂ ਵਿਗੜਿਆ, ਤੂੰ ਲੱਕੀ ਨੂੰ ਅਪਣਾ ਲੈ। ਗਲਤੀਆਂ ਇਨਸਾਨਾਂ ਤੋਂ ਹੀ ਹੁੰਦੀਆਂ ਨੇ ਤੇ ਉਹਨੂੰ ਮਾਫ ਕਰਨ ਵਾਲਾ ਵੀ ਇਨਸਾਨ ਹੈ ਤੇ ਉਹ ਬਹੁਤ ਵੱਡਾ ਹੁੰਦਾ ਹੈ।
ਨਾ ਮਾਮਾ ਜੀ, ਮੈਂ ਨਹੀਂ ਉਹਦੇ ਨਾਲ ਵਿਆਹ ਕਰਵਾ ਸਕਦੀ ਹੈਗੀ। ਜਿਹੜੇ ਬੰਦੇ ਨੇ ਇੰਨਾ ਕੁਛ ਕੀਤਾ ਹੋਵੇ ਨਾ, ਉਹ ਗੱਲਾਂ ਦਿਮਾਗ ਚੋਂ ਨਿਕਲਦੀਆਂ ਨਹੀਂ ਹੈਗੀਆਂ। ਨਾਲੇ ਕੋਈ ਵਿਆਹ ਵੀ ਨਹੀਂ ਕਰਾਉਂਦਾ ਹੈਗਾ, ਇਹ ਐਵੇਂ ਹੀ ਤੰਗ ਕਰਦਾ ਏ।
ਇਹ ਵਿਆਹ ਕਰਾ ਰਿਹਾ ਹੈ, ਫੇਰ ਨਾ ਕਹੀਂ ਵੀ ਮੈਨੂੰ ਪੁੱਛਿਆ ਨਹੀਂ। ਸਿੱਧੀ ਗੱਲ ਹੈ, ਅਸੀਂ ਤਾਂ ਕੱਲ੍ਹ ਨੂੰ ਢੋਲ ਵਜਾ ਦੇਣੇ ਨੇ ਫਿਰ, ਅੱਗੇ ਤੇਰੀ ਮਰਜ਼ੀ ਹੈ। ਠੀਕ ਹੈ, ਆਪਦਾ ਸੋਚ ਲੈ।
ਕੋਈ ਗੱਲ ਨਹੀਂ, ਹਾਂ, ਤੁਹਾਨੂੰ ਜਿਵੇਂ ਸਹੀ ਲੱਗਦਾ ਤੁਸੀਂ ਕਰ ਲਓ।
ਠੀਕ ਹੈ, ਬਸ ਫਿਰ ਠੀਕ ਹੈ, ਹੁਣ ਅਸੀਂ ਆਪਣੇ ਹਿਸਾਬ ਨਾਲ ਗੱਲ ਕਰਾਂਗੇ। ਓਕੇ।
ਮਾਮਾ ਤਾਂ ਹਮੇਸ਼ਾ ਹੀ ਉਹਦੇ ਦੋਸਤਾਂ ਵਾਂਗੂ ਰਿਹਾ। ਦੋਨੇ ਜਣੇ ਆਪਸ 'ਚ ਖਿਚੜੀ ਪਕਾਉਂਦੇ ਹੋਣੇ ਆ।
ਆ ਜਾ ਮਾਮਾ, ਆ ਜਾ, ਇੰਨਾ ਨਾ ਟਾਈਮ ਲਾਈਦਾ ਹੁੰਦਾ। ਉਹ ਤਾਂ ਇੱਕ ਮੁੱਖ ਮੰਤਰੀ ਵਾਂਗੂ ਮੀਟਿੰਗ ਰੱਖ ਕੇ ਬਹਿ ਜਾਣਾ।
ਉਹ ਬਥੇਰਾ ਸਮਝਾ ਲਿਆ ਉਹਨੂੰ ਮੈਂ।
ਮੰਨ ਗਈ?
ਉਹ ਕਿੱਥੇ ਕੁੱਤੇ ਦੀ ਪੂਛ ਹੈ, ਫਿਰ ਉਹੀ ਗੱਲਾਂ ਮੈਥੋਂ ਕਹਾਏਗਾ।
ਐ ਨਾ ਕਹਿ ਮਾਮਾ, ਮੇਰਾ ਪਿਆਰ ਆ ਯਾਰ।
ਆਹ ਗਧੀ ਪਿਆਰ ਹੈ ਤੇਰਾ, ਐ ਹੁੰਦੇ ਨੇ ਪਿਆਰ ਹੈ?
ਕਹਿੰਦੀ ਕੀ ਆ ਹੁਣ ਉਹ?
ਤੁਸੀਂ ਤਾਂ ਖੇਡਾਂ ਬਣਾ ਰੱਖੀਆਂ ਸੀ। ਉਹ ਕਦਰ ਕਰਿਆ ਕਰੋ ਚੀਜ਼ਾਂ ਦੀ। ਉਹਦਾ ਜਵਾਬ ਦੇ ਗਈ ਹੋਈ, ਕਹਿੰਦੀ ਮੈਂ ਤਾਂ ਕੋਈ ਮੇਰੇ ਕੋਲ ਤਾਂ ਕੁਝ ਨਹੀਂ ਕਰਾਵੇ, ਕੁਝ ਨਾ ਕਰਾਵੇ, ਮੈਂ ਤਾਂ ਉਹਨੂੰ ਖੇੜਾ ਛੱਡਤਾ।
ਇੱਕ ਵਾਰੀ ਮਾਮਾ ਤੂੰ ਸਮਾਰ ਕੇ ਠੋਕਰ ਕੇ ਪੁੱਛ ਲੈਂਦਾ ਵੀ ਇਹ ਆਖਰੀ ਫੈਸਲਾ ਤੇਰਾ ਵੀ ਫੇਰ ਮੁੜ ਕੇ।
ਮੈਂ ਕਹਿਣਾ ਪੂਰਾ ਠੋਕਰ ਕੇ ਆਇਆ, ਬਥੇਰਾ ਸਮਝਾ ਲਿਆ, ਤਾਂ ਹੀ ਤਾਂ ਇੰਨਾ ਟਾਈਮ ਲੱਗ ਗਿਆ। ਸਮਝਾ ਗਈ? ਤੂੰ ਢੋਲ ਵਜਾ ਦੇ।
ਹੂੰ ਵਾ- ਮਤਲਬ ਮੈਂ ਵਿਆਹ ਕਰਵਾ ਲਾਂ?
ਹਾਂ, ਕਰਵਾ ਲੈ, ਵਜਾ ਦੇ ਢੋਲ।
ਪੱਕਾ ਮਾਮਾ?
ਮੈਂ ਕਹਿਣਾ ਮੈਂ ਤੇਰੇ ਨਾਲ ਆ ਯਾਰ।
ਤੈਨੂੰ ਕੀ ਲੱਗਦਾ ਵੀ ਇਹ ਸਭ ਕੁਝ ਕਰਨ ਨਾਲ?
ਮੈਂ ਕਹਿਣਾ ਯਾਰ ਤੂੰ ਬਸ ਬੋਲ ਨਾ, ਠੀਕ ਹੈ? ਆਪਾਂ ਹੁਣ ਸਵੇਰੇ ਚੱਲਾਂਗੇ, ਉਹ ਦੇਖ ਕੇ ਆਵਾਂਗੇ।
ਬਸ ਫਿਰ ਮਾਮਾ। ਹੂੰ ਰਿਸ਼ਤਾ ਆਪਣੇ ਹੱਥ 'ਚ ਹੈਗਾ। ਮੈਂ ਮਾਂ ਨੂੰ ਕਹਿ ਦੇਣਾ ਤੇ ਵਿਚੋਲਨ ਨੂੰ ਬੁਲਾ ਕੇ ਹਾਂ ਕਹਿ ਦੇ, ਬਸ ਆਦਾ ਕੰਮ ਨਿਬੜੂਗਾ।
ਹਾਂ ਹਾਂ, ਆਪਾਂ ਸਵੇਰੇ ਚੱਲਾਂਗੇ,
ਚੱਲਾਂਗੇ ਮਾਮਾ, ਹੁਣ ਤਾਂ ਵਿਆਹ ਕੇ ਲਿਆਵਾਂਗੇ।
ਠੀਕ ਹੈ?
ਹਾਂ।
ਹਾਂ, ਉਹਨਾਂ ਢੋਲ ਵਾਲਿਆਂ ਨੂੰ ਨਾਲ ਲੈ ਕੇ ਜਾਣਾ ਆਪਾਂ ਨੇ।
ਆਇਆ ਮਾਮਾ, ਮੈਂ ਮਾਂ ਨਾਲ ਗੱਲ। ਹਾਂ ਹਾਂ ਮਾਮਾ, ਆ ਜਾ, ਭਾਣ ਵੀ ਸਿੱਟਣੀ ਮਾਮਾ ਤੂੰ।
ਮੈਂ ਮੈਂ ਪੁੱਛਣਾ, ਤੂੰ ਰੇਲ ਬਣਾ ਦੂੰ ਮੈਂ ਤਾਂ।
ਆ ਜਾ, ਆ ਜਾ।
ਆ ਜਾ।
ਲੈ ਨਹੀਂ ਆ ਜਾ, ਨਹੀਂ ਆ ਜਾ ਸਿੰਦਰੇ, ਬਲਾਈ ਚਿਰ ਦੀ ਡਿੱਕੀ ਜਾਂਦੀ ਆ ਕੁੜੇ ਤੈਨੂੰ।
ਆ ਗਈ ਭੈਣ।
ਆ ਮੈਂ ਤਾਂ ਤੂੰ ਤਾਂ ਲੱਗ ਗਈ ਤੀ ਕੰਮ ਕਰਨ, ਆ ਮੈਂ ਤਾਂ ਕਿਹੜੇ ਵੇਲੇ ਦੀ ਤਿਆਰ ਬਿਆਰ ਹੋਈ ਬੈਠੀ ਹੈਗੀ।
ਅੱਛਾ, ਮੈਂ ਤਾਂ ਕੰਮ ਕਰਨ ਲੱਗੀ ਸੀ।
ਮੈਂ ਕਿਹਾ ਤੂੰ ਹੁਣ ਵੀ ਆਈ, ਹੁਣ ਵੀ ਆਈ। ਮੈਂ ਤਾਂ ਅੱਠ ਵਜੇ ਤਿਆਰ ਹੋ ਗਈ ਸੀਗੀ।
ਇਹ ਗਾਹਾਂ ਮੈਂ ਹਜੇ ਗੱਲ ਤਾਂ ਤੋਰ ਲਾਂ।
ਹਾਏ ਹਾਏ, ਆਪ ਹੀ ਤਾਂ ਤੂੰ ਕਹਿੰਦੀ ਜਾਣਾਗਾ, ਆਪ ਹੀ ਤੂੰ ਹੋਰ ਪਾਸੇ।
ਨੀ ਭੈਣੇ, ਮੈਂ ਤੈਨੂੰ ਦੱਸੀ ਆ ਨੀ ਡਿੱਕਾ ਲੱਗ ਜਾਂਦਾ ਸੌ, ਹੁਣ ਮੈਨੂੰ ਵੀ ਕਬੀਲਦਾਰੀਆਂ ਨੇ।
ਮੈਨੂੰ ਤਾਂ ਭੈਣੇ ਲੱਗਦਾ ਨੀ, ਤੇਰੇ ਕੱਚੀਆਂ ਗੋਲੀਆਂ ਹੀ ਲੱਗਦੀਆਂ ਨੇ ਮੈਨੂੰ ਤਾਂ।
ਨਾ ਨਾ ਨਾ, ਕੱਚੀਆਂ ਕੁੱਚੀਆਂ ਕੋਈ ਨਹੀਂ ਗਿਆ, ਤੇ ਮੈਨੂੰ ਅੱਗੇ ਗੱਲ ਤੋਰਨ ਦੇ, ਫਿਰ ਮੈਂ ਤੈਨੂੰ ਦੱਸੂ ਪਰਸੋਂ ਤਿੱਕਰ ਚੱਲਾਂਗੇ ਆਪਾਂ।
ਹੋਰ ਹੁਣ ਪਰਸੋਂ ਨੂੰ ਜਾਵਾਂਗੇ ਕੁੜੇ?
ਹੋਰ ਹੁਣ
ਮੈਂ ਤਾਂ ਤਿਆਰ ਬਿਆਰ ਹੋਈ ਬੈਠੀ ਸੀਗੀ ਹੁਣ।
ਨੀ ਤੂੰ ਤਾਂ ਰੋਜ਼ ਹੀ ਤਿਆਰ ਰਹਿਨੀ ਆ ਪਾਲੋ।
ਤੈਨੂੰ ਪਤਾ ਜੇ ਹੁਣ ਮਾੜਾ ਮੋਟਾ ਮੂੰਹ ਸਿਰ ਨਹੀਂ ਕਰਾਂਗੇ ਤਾਂ ਮੁੰਡੇ ਦੇ ਰਿਸ਼ਤੇ ਬਾਰੇ ਕੌਣ ਆਊਗਾ? ਆ ਲਗੋ ਉਗਲੀ ਜੀ ਤਾਂ ਬੁੜੀ ਹੈਗੀ।
ਇਹ ਤਾਂ ਤੇਰੀ ਗੱਲ ਮੈਂ ਮੰਨਦੀ ਆ।
ਨਾਲੇ ਹਜੇ ਤੈਨੂੰ ਪਤਾ ਸੁੱਖ ਨਾਲ ਕੀ ਹੋ ਗਿਆ ਜੇ ਜਵਾਕ ਗੱਭਰੂ ਹੋ ਗਏ, ਤੂੰ ਜਾਣ ਦੂੰ ਹੀ ਆ।
ਹੂੰ ਇਹ ਤਾਂ ਹਾਂ ਹਾਂ, ਨਾ ਨਾ, ਮੈਨੂੰ ਪਤਾ ਹੀ ਹੈ ਤੇਰਾ।
ਨਾਲੇ ਮੈਨੂੰ ਤਾਂ ਸ਼ੁਰੂ ਤੋਂ ਭੈਣੇ ਮੈਂ ਤਾਂ ਸਕਿੰਨੀ ਲਾ ਕੇ ਰੱਖਦੀ ਸੀਗੀ। ਹੈਂ ਹੋਰ ਆ ਤਾਂ ਹੁਣ ਗੱਲ ਕਰ ਨੂੰ ਨੇ ਪੰਗਾ ਪਾਤਾ ਆ, ਤਾਂ ਮਾੜਾ ਜਿਹਾ ਘਟ ਗਈ ਤੀ ਮੈਂ ਤਾਂ।
ਹੂੰ, ਉਦੋਂ ਦੱਸ ਹੀ ਜੀ ਫਿਰ ਕਿਸੇ ਨੂੰ।
ਹੋਰ ਆ ਹੁਣ ਸੁੱਖ ਨਾਲ ਜਿੱਦੇ ਦਾ ਤੂੰ ਕਹਿ ਕੇ ਗਈਆਂ, ਉਹਦੇ ਦਾ ਹੌਸਲਾ ਜਿਹਾ ਵੱਧ ਗਿਆ ਤੀਗਾ।
ਉਹ ਫਿਰ ਮੈਨੂੰ ਸੁਨੇਹਾ ਤਾਂ ਤੇਰਾ ਲੱਗ ਗਿਆ ਸੀ, ਮੈਂ ਅੱਗੇ ਗੱਲ ਤੋਰਾਂ, ਮੈਂ ਤੂੰ ਹੁਣ ਫੋਨ ਕਰਕੇ ਤੂੰ ਕਹਦੀ ਆ ਮੇਰੇ ਕੋਲ, ਮੈਂ ਤਾਂ ਕਿਤੇ ਊਂ ਬੁਲਾਇਆ।
ਨਹੀਂ, ਇੱਕ ਗੱਲ ਤਾਂ ਹੈਗੀ ਆ, ਕਣੀਆਂ ਜੀਆਂ ਪਈ ਜਾਂਦੀਆਂ ਨੇ। ਅੰਦਰ ਬੈਠੀ ਆ ਕਿ ਚੱਲੇਂਗੀ ਹੁਣ ਤੂੰ?
ਨਾ ਬਸ ਮੈਂ ਕੰਮ ਕਰਨਾ, ਤੈਨੂੰ ਪਤਾ ਮੈਂ ਵੀ ਚੁੱਲ੍ਹੇ ਤੇ ਕੱਲੀ ਆ।
ਚੱਲ ਫਿਰ ਮੈਨੂੰ ਹਾਂ ਨਾ ਚ ਜਵਾਬ ਦੇ ਦੇ, ਕੱਚੀਆਂ ਨਾ ਕਰ ਗੱਲਾਂ।
ਨਹੀਂ, ਮੈਂ ਗੱਲ ਤੋਰਦੀ ਆਂ, ਅੱਜ ਜਾ ਕੇ ਗੱਲ ਤੋਰਦੀ ਆ ਮੈਂ ਤੈਨੂੰ ਦੱਸਦੀ ਆਂ ਦੱਸਦੀ ਆ ਤੈਨੂੰ।
ਜਾ ਕੇ ਤੋਰ ਲਾ। ਮੈਂ ਤੇਰੇ ਵੀ ਉਹੀ ਗੱਲ ਹੈਗੀ, ਅਖੇ ਅੱਧੇ ਵਿਆਹੇ ਅੱਧੇ ਕੁਮਾਰੇ, ਉਹ ਗੱਲ ਤੂੰ ਕਰਤੀ ਨਾ ਵਿਆਹਾਂ ਚ ਨਾ ਬਰਿਆਂ ਚ ਅਸੀਂ ਤਾਂ। ਲੈ ਦੱਸ, ਮੈਂ ਤਾਂ ਤਿਆਰ ਹੋ ਕੇ ਬੈਠੀ ਸੀ, ਹੁਣ ਕਹਿੰਦੀ ਪਰਸੋਂ ਨੂੰ ਚੱਲਾਂਗੇ। ਹੁਣ ਪਰਸੋਂ ਮੈਂ ਤੇ ਕਿਹੜਾ ਸੂਟ ਦੇਖੂੰਗੀ? ਸੂਟ ਵੀ ਚੱਕਮਾ ਜਿਹਾ ਚਾਹੀਦਾ ਕੋਈ, ਫੇਰ ਵੀ ਅਗਲਾ ਕਹੂ ਮੁੰਡੇ ਦੀ ਮਾਂ ਹੈ। ਹੋਰ।